ਤੇ ਤੁਸੀਂ ਤਾਂ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਵਿਚਰਦੇ ਹੋ, ਤੁਹਾਨੂੰ ਕੀ ਲੱਗਦਾ ਕਿ ਕਿਹੜੇ ਗਾਇਕ ਦਾ ਇੰਨਾ ਇਨਫਲੂਐਂਸ ਨੌਜਵਾਨਾਂ ਤੇ ਰਿਹਾ ਜਿਨ੍ਹਾਂ ਨੂੰ ਦੇਖ ਕੇ ਉਹਨਾਂ ਨੇ ਪੱਗਾਂ ਬੰਨਣੀਆਂ ਸ਼ੁਰੂ ਕੀਤੀਆਂ?
ਐਮੀ ਭਾਈ ਨੇ ਉਦੋਂ ਸਟਾਈਲ ਚਲਾਇਆ ਸੀ ਪਟਿਆਲਾ ਸ਼ਾਹੀ ਪੱਗ ਦਾ। ਜਦੋਂ ਜੱਸੜ ਭਾਜੀ ਆਏ, ਫਿਰ ਸਾਰੇ ਵੱਟਾਂ ਵਾਲੀ ਪੱਗਾਂ ਬੰਨ੍ਹਣ ਲੱਗ ਗਏ। ਫਿਰ ਮੂਸੇ ਵਾਲੇ ਭਾਈ ਨੇ ਜਮਾਂ ਐਂਡ ਲਾਤੀ ਸੀ। ਉਦੋਂ ਸੋਚਿਆ ਨਹੀਂ ਸੀ ਕਿ ਐਡਾ ਵੱਡਾ ਪ੍ਰੋਫੈਸ਼ਨ ਬਣ ਜੂਗਾ ਦਸਤਾਰ ਦੇ ਸਿਰ 'ਤੇ, ਕਿ ਉਦੋਂ ਵਿਆਹ ਸ਼ਾਦੀ 'ਚ ਪੱਗ ਬੰਨ੍ਹਣ ਜਾਂਦੇ ਤੇ।
ਹੂੰ। ਦਿਲਜੀਤ ਦੇ ਨਾਲ ਜਿੱਦਾਂ ਗੁਰਪ੍ਰਤਾਪ ਕੰਗ ਨੇ, ਹਨਾ, ਐਮੀ ਦੇ ਨਾਲ ਵੀ ਇੱਕ ਪਰਮਾਨੈਂਟ ਹੈਗੇ ਨੇ, ਤੇ ਤੁਸੀਂ ਵੀ ਕਿਸੇ ਨਾਲ ਪਰਮਾਨੈਂਟ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਮੇਰੀ ਕੋਸ਼ਿਸ਼ ਹੈ ਕਿ ਇੱਦਾਂ ਫ ਫਰੀਲੈਂਸਰ ਕੰਮ ਕਰੀਏ, ਫਰੀਲੈਂਸਰ ਦੇ ਵਿੱਚ ਲਿੰਕ ਜ਼ਿਆਦਾ ਬਣਦੇ ਨੇ।
ਹੂੰ। ਜਿਹੜੇ ਪੰਜਾਬੀ ਇੰਡਸਟਰੀ ਵਿੱਚ ਸਰਦਾਰ ਨੇ, ਹਨਾ, ਤੇ ਉਹ ਵੀ ਪੱਗਾਂ ਬਣਵਾਉਂਦੇ ਨੇ ਜਾਂ ਉਹ ਆਪਣੀ ਆਪ ਬੰਨ੍ਹਦੇ ਨੇ?
ਹਾਂਜੀ। ਕਿਉਂ ਹਰੇਕ ਆਰਟਿਸਟ ਨੂੰ ਆਏਂ ਹੁੰਦਾ ਕਿ ਸਾਡਾ ਕੋਈ ਪੱਗ ਬੰਨ੍ਹਣ ਵਾਲਾ ਕੋਈ ਮਿਲ ਜਾਵੇ, ਕਿ ਉਦੋਂ ਛੇਤੀ ਬੰਨੀ ਜਾਂਦੀ। ਹੁਣ ਸਾਨੂੰ ਇਕੱਲੀ ਇਕੱਲੀ ਚੀਜ਼ ਦਾ ਪਤਾ ਹੁੰਦਾ ਕਿ ਉਦੋਂ ਅਸੀਂ ਪਹਿਲਾਂ ਲੁੱਕ ਪਤਾ ਕਰ ਲੈਂਦੇ ਵੀ ਕਿਵੇਂ ਦੀ ਲੁੱਕ ਹੈ।
ਤੇ Bollywood ਦੇ ਕਿਹਦੇ ਕਿਹਦੇ ਬੰਨ੍ਹ ਚੁੱਕੇ ਹੋ?
ਜੀ ਮੇਰੀ ਲੇਟੈਸਟ ਫਿਲਮ ਆ ਰਹੀ ਸਨ ਆਫ ਸਰਦਾਰ ਟੂ, ਉਹਨਾਂ ਵਿੱਚ ਅਜੇ ਦੇਵਗਨ ਜੀ ਦੇ ਮੈਨੂੰ ਦਸਤਾਰ ਸਜਾਉਣ ਦਾ ਮੌਕਾ ਮਿਲਿਆ।
ਹੂੰ। ਸੋਚਿਆ ਸੀ ਕਦੀ ਦਸਤਾਰ ਦੇ ਸਿਰ ਤੇ ਜਹਾਜ਼ ਤੇ ਵੀ ਚੜ੍ਹਨਾ?
ਨਹੀਂ, ਕਦੇ ਨਹੀਂ ਸੀ ਸੋਚਿਆ। ਖੁਸ਼ੀ ਬਹੁਤ ਸੀ ਵੀ ਤੁਸੀਂ ਪਹਿਲਾਂ ਕਾਹਤੇ ਨਹੀਂ ਗਏ। ਮੈਂ ਕਿਹਾ ਜਦੋਂ ਕਿਸਮਤ 'ਚ ਬਣਨਾ ਉਦੋਂ ਹੀ ਬਣਨਾ ਇਹ ਤਾਂ। ਮੈਂ ਕਿਹਾ ਇਹ ਤਾਂ ਹੈ ਨਹੀਂ ਵੀ ਚੰਡੀਗੜ੍ਹ ਤੋਂ ਮੋਹਾਲੀ ਜਾਣਾ ਆਪਾਂ।
ਹੂੰ।
ਕਿਹਦੇ ਪੱਗ ਬੰਨ੍ਹਣ ਜਾ ਰਹੇ, ਕੌਣ ਡਾਇਰੈਕਟਰ ਸਾਹਿਬ ਨੇ ਤੁਹਾਡੀ ਫਿਲਮ ਦੇ, ਕੌਣ ਪ੍ਰੋਡਿਊਸਰ ਨੇ, ਉਹ ਸਾਰਾ ਇਕੱਲਾ ਇਕੱਲਾ ਸਵਾਲ ਪੁੱਛਿਆ। ਮੈਂ ਕਿਹਾ ਆ ਲਓ ਮੈਡਮ, ਤੁਸੀਂ ਪੇਪਰ ਪੜ੍ਹ ਲਓ, ਮੈਨੂੰ ਨਹੀਂ ਇੰਨਾ ਕੋਈ ਪਤਾ।
ਦੋਨੋਂ ਤਰਫ ਦੇ ਐਕਟਰਸ ਦਾ ਕਿਵੇਂ ਦਾ ਤੁਸੀਂ ਫਰਕ ਦੇਖਦੇ ਹੋ?
ਐਕਟਰ ਬਹੁਤ ਉਹ ਸਾਰੇ ਮਤਲਬ ਕਿ ਸਾਰੇ ਠੀਕ ਹੈ, ਹੁਣ ਕਿਸੇ ਨੂੰ ਕੀ ਬੋਲੀਏ, ਫਿਰ ਕਹਿਣਗੇ ਬਾਜੂ ਭਾਈ ਬੋਲਤਾ। ਸ਼ੈਂਪੀ ਸ਼ੈਂਪੀ ਦੇ ਫਾਦਰ ਦਾ ਬੜਾ ਕਰੈਕਟਰ ਮਸ਼ਹੂਰ ਹੋਇਆ ਸੀ, ਉਹਨਾਂ ਦੀ ਮੈਂ ਦਸਤਾਰ ਸਜਾਈ ਸੀ ਉਦੋਂ, ਉਹ ਮੇਰੀ ਸਜਾਈ ਹੋਈ ਸੀ।
ਹੂੰ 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 ਹੂੰ। ਅੱਛਾ, ਉਹ ਤੁਸੀਂ ਸਜਾਈ ਸੀ?
ਡੈਡੀ ਕਹਿੰਦੇ ਨੇ, ਉਹਦਾ ਕਰੈਕਟਰ ਹੀ ਬਹੁਤ ਮਸ਼ਹੂਰ ਹੋਇਆ ਸੀ।
ਡੈਡੀ।
ਉਹ ਤੋਂ ਵੱਡੇ ਲੈਵਲ ਦੀ ਫਿਲਮਾਂ ਨੇ।
ਹਾਂ।
ਉੱਥੇ ਸੈੱਟ 'ਤੇ ਜਾ ਕੇ ਪਤਾ ਲੱਗਦਾ ਜਦੋਂ ਸਾਰੀ ਟੀਮ ਬੰਬੇ ਦੀ ਹੁੰਦੀ, ਪੰਜਾਬ ਤੋਂ ਕੋਈ ਪੱਗ ਬੰਨ੍ਹਣ ਜਾ ਰਿਹਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਨ ਤੇ ਤੁਸੀਂ ਦੇਖ ਰਹੇ ਹੋ the Punjabi link. ਅੱਜ ਸਾਡੇ ਨਾਲ ਸਟੂਡੀਓ 'ਚ ਉਹ ਨੌਜਵਾਨ ਮੌਜੂਦ ਹੈ ਜੋ ਪੰਜਾਬੀ ਇੰਡਸਟਰੀ ਵਿੱਚ ਵੀ ਤੇ Bollywood ਇੰਡਸਟਰੀ ਵਿੱਚ ਵੀ ਸਾਰਿਆਂ ਦੇ ਸਿਰਾਂ ਤੇ ਦਸਤਾਰਾਂ ਸਜਾਉਂਦਾ ਹੈ। ਸੋ ਸਿਮਰਨਪ੍ਰੀਤ ਸਿੰਘ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਰੈਗੂਲਰ ਕੰਮ ਦਸਤਾਰ ਸਜਾਉਣੀ ਹੈ ਨਾ, ਰੋਜ਼ ਆਪਾਂ ਆਪਣੇ ਸਿਰ ਤੇ ਦਸਤਾਰ ਸਜਾਉਂਦੇ ਹੋ ਤੁਸੀਂ, ਤੇ ਇਹਨੂੰ ਪ੍ਰੋਫੈਸ਼ਨ ਕਿਵੇਂ ਬਣਾ ਲਿਆ, ਕਿਵੇਂ ਸੋਚਿਆ ਸੀ?
ਹਾਂਜੀ। ਪ੍ਰੋਫੈਸ਼ਨ ਮੈਂ ਨਾ ਉਦੋਂ ਦੋ ਹਜ਼ਾਰ ਸਤਾਰਾਂ ਦੀ ਗੱਲ ਕਰਦਾ, ਦੋ ਹਜ਼ਾਰ ਮੈਂ ਪੰਦਰਾਂ 'ਚ ਤਾਂ ਮੈਂ ਆਪਣੀ ਪੱਗ ਬੰਨ੍ਹਣੀ ਸ਼ੁਰੂ ਕੀਤੀ ਸੀ।
ਹੂੰ
ਮੈਨੂੰ ਇੱਦਾਂ ਨਹੀਂ ਸੀ ਪਤਾ ਕਿ ਮੇਰਾ ਐਡਾ ਵੱਡਾ ਪ੍ਰੋਫੈਸ਼ਨ ਬਣ ਜੂਗਾ, ਕਦੇ ਸੋਚਿਆ ਨਹੀਂ ਸੀ ਇਹ ਚੀਜ਼ਾਂ।
ਹੂੰ
ਅਤੇ ਉਦੋਂ ਮੈਂ ਕਿਤਾਬਾਂ ਵਾਲੀ ਦੁਕਾਨ 'ਤੇ ਕੰਮ ਕਰਦਾ ਸੀ ਜਦੋਂ ਮੇਰੇ ਦੋ ਹਜ਼ਾਰ ਸਤਾਰਾਂ 'ਚ ਟੈਂਥ ਦੇ ਪੇਪਰ ਸੀ, ਸੋਰੀ।
ਹੂੰ
ਅਤੇ ਉਦੋਂ ਮੈਨੂੰ ਚੇਤੇ ਨਹੀਂ ਸੀ ਵੀ ਕੰਮ ਵੀ ਚਲੋ ਇੰਨੀ ਛੋਟੀ ਉਮਰ 'ਚ ਲੱਗ ਜਾਣਾ, ਆਪਾਂ ਕੰਮ ਕਰਨ ਲੱਗ ਜਾਂਦੇ ਸੀ। ਦੋ ਹਜ਼ਾਰ ਮੈਂ ਸਤਾਰਾਂ 'ਚ ਮੈਂ ਦਸਵੀਂ ਕੀਤੀ ਆ, ਉਦੋਂ ਮੇਰਾ ਲਾਸਟ ਪੇਪਰ ਸੀ। ਘਰਦਿਆਂ ਨੂੰ ਹੋਣ ਲੱਗ ਗਿਆ ਵੀ ਸਾਰੇ ਘੁੰਮਦੇ ਫਿਰਦੇ ਆ, ਵੀ ਕਾਹਨੂੰ ਘੁੰਮਦੇ ਫਿਰਦੇ ਲਾਉਣਾ। ਅਤੇ ਉਦੋਂ ਫਿਰ ਮੈਂ ਕਿਤਾਬਾਂ ਵਾਲੀ ਦੁਕਾਨ 'ਤੇ ਕੰਮ ਕੀਤਾ ਜੀ ਭੂਆ ਜੀ ਦੇ ਬੇਟੇ ਨਾਲ।
ਹੂੰ
ਅਤੇ ਫਿਰ ਉਹ ਉੱਥੇ ਮੇਰਾ ਬੋਝ ਭਾਰ ਵਾਲਾ ਕੰਮ ਬਹੁਤ ਸੀ, ਉੱਥੇ ਚੱਕਣਾ ਬੋਝ ਭਾਰ, ਕਿਤਾਬਾਂ ਚੱਕ ਕੇ ਲਿਆਉਣੀਆਂ ਦੂਜੇ ਤੀਜੀ ਫਲੋਰ ਤੋਂ, ਅਤੇ ਉਹ ਕਿਤਾਬਾਂ ਚੱਕ ਕੇ ਲਿਆਉਣੀਆਂ।
ਹੂੰ
ਇੱਕ ਵਾਰੀ ਐਂ ਹੁੰਦਾ ਸੀ, ਮੈਂ ਕਿਹਾ ਕੀ ਯਾਰ ਕੰਮਾਂ ਕਾਰਾਂ 'ਚ ਰੱਖਿਆ, ਸਾਰੇ ਮੇਰੇ ਯਾਰ ਦੋਸਤ ਘੁੰਮਦੇ ਫਿਰਦੇ ਆ। ਅਤੇ ਉਦੋਂ ਰੋਣ ਵੀ ਲੱਗ ਜਾਂਦਾ ਸੀ ਮੈਂ, ਮੈਂ ਕਿਹਾ ਮੈਥੋਂ ਨਹੀਂ ਕੰਮ ਹੁੰਦਾ, ਮੈਂ ਘਰੇ ਜਾ ਕੇ ਰੋਣ ਲੱਗ ਜਾਣਾ।
ਹੂੰ
ਉਹਦੀ ਯਾਦ ਆਉਂਦਾ ਬਹੁਤ।
ਹੂੰ।
ਮਤਲਬ ਉਦੋਂ ਸੋਚਦੇ ਹੋਣੇ ਨਾ ਵੀ ਮੈਨੂੰ ਛੋਟੀ ਉਮਰ 'ਚ ਕਿਉਂ ਕੰਮ ਤੇ ਲਾਤਾ, ਤੇ ਅੱਜ ਇੰਨੀ ਛੋਟੀ ਉਮਰ 'ਚ ਸਕਸੈਸਫੁਲ ਹੋ।
ਹੂੰ।
ਹਰ ਕੋਈ ਪੰਜਾਬੀ ਇੰਡਸਟਰੀ ਵਿੱਚ ਵੀ, Bollywood Bollywood ਵਿੱਚ ਵੀ ਜਦੋਂ ਦਸਤਾਰ ਸਜਾਉਣ ਦਾ ਕੰਮ ਆਉਂਦਾ ਤਾਂ ਸਿਮਰਨ ਕੁਰਾਲੀ ਯਾਦ ਆਉਂਦਾ।
ਹਾਂਜੀ। ਹਾਂਜੀ, ਸਾਰੇ ਐਕਟਰ ਕਹਿੰਦੇ ਨੇ ਕਿ ਸਿਮਰਨ ਕੁਰਾਲੀ ਨੂੰ ਬੁਲਾਓ, ਕਿ ਹੁਣ ਹਰੇਕ ਆਰਟਿਸਟ ਨੂੰ ਪਤਾ ਲੱਗ ਗਿਆ ਕਿ ਸਿਮਰਨ ਦਾ ਸੁਭਾਅ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਸਿਮਰਨ ਡਾਊਨ ਟੂ ਅਰਥ ਬਹੁਤ ਹੈ।
ਹੂੰ ਹੂੰ
ਮੈਂ ਖੁਦ ਸ਼ੁਰੂ ਤੋਂ ਹੀ ਹਾਂ, ਮੈਂ ਕਦੇ ਨਹੀਂ ਇੱਦਾਂ ਸੋਚਣਾ ਚਾਹੁੰਦਾ ਕਿ ਆਪਣੇ ਚਾਹੇ ਕਦੇ ਮੈਂ ਨਹੀਂ ਲਿਆਉਣਾ ਚਾਹੁੰਦਾ ਕਿ ਮੈਂ ਆ ਜੋ ਕੁਛ ਹੈ, ਸਭ ਕੁਛ ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਜ ਤੱਕ ਇੱਥੇ ਤੱਕ ਆ।
ਹੂੰ ਹੂੰ ਸੋ ਉਦੋਂ ਸੋਚਦੇ ਹੁੰਦੇ ਸੀ ਕੀ ਕੰਮ ਕਰਨਾ ਸਿਮਰਨ ਨੇ, ਕੀ ਬਣਨਾ?
ਉਦੋਂ ਸੋਚਿਆ ਨਹੀਂ ਸੀ ਕਿ ਐਡਾ ਵੱਡਾ ਪ੍ਰੋਫੈਸ਼ਨ ਬਣ ਜੂਗੇ ਦਸਤਾਰ ਦੇ ਸਿਰ 'ਤੇ, ਕਿ ਉਦੋਂ ਵਿਆਹ ਸ਼ਾਦੀ 'ਚ ਪੱਗ ਬੰਨ੍ਹਣ ਜਾਂਦੇ ਤੇ ਉਦੋਂ ਸ਼ਗਨ ਦੇ ਤੌਰ 'ਤੇ ਮੈਨੂੰ ਇਕਵੰਜਾ ਰੁਪਏ ਮਿਲਦੇ ਹੁੰਦੇ ਸੀ ਪਹਿਲੀ ਪੱਗ ਬੰਨ੍ਹਣ ਦੇ।
ਹੂੰ ਹੂੰ ਅੱਛਾ।
ਉਦੋਂ ਖੁਸ਼ ਖੁਸ਼ੀ ਵੀ ਬਹੁਤ ਹੁੰਦੀ ਸੀ ਕਿ ਇਕਵੰਜਾ ਰੁਪਈਏ ਬਹੁਤ, ਇਹ ਪੰਜ ਹਜ਼ਾਰ ਦੇ ਬਰਾਬਰ ਹੁੰਦੇ ਸੀ ਉਦੋਂ।
ਹੂੰ
ਅਤੇ ਉਦੋਂ ਬੰਨ੍ਹਣੀ, ਫਿਰ ਐਂ ਹੁੰਦਾ ਸੀ ਕਿ ਦਸਤਾਰ ਦਾ ਪਤਾ ਨਹੀਂ ਕਿੱਦਾਂ ਲੜ ਪੂਰਾ ਹੋਊਗਾ, ਕਿੱਦਾਂ ਕੀ ਹੋਊਗਾ। ਫਿਰ ਉਦੋਂ ਮੈਂ ਸਾਹਮਣੇ ਭਾਟੀਆ ਕਲਾਥ ਹਾਊਸ ਹੁੰਦਾ ਸੀ ਕੁਰਾਲੀ ਦੇ ਵਿੱਚ, ਅਤੇ ਫਿਰ ਉਹਨਾਂ ਨੇ ਉੱਥੇ ਮੈਨੂੰ ਭੂਆ ਜੀ ਦੇ ਬੇਟੇ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਕਿ ਇੱਦਾਂ ਇੱਦਾਂ ਵੀ ਆਪਣਾ ਛੋਟਾ ਵੀਰ ਹੈ ਇੱਕ, ਵੀ ਉਹਨਾਂ ਨੂੰ ਇੱਦਾਂ ਇੱਦਾਂ ਕੰਮ ਕਰਨ ਲਾਉਣਾ।
ਹੂੰ
ਫਿਰ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਭੇਜਿਓ। ਚਲੋ ਉੱਥੇ ਵੀ ਐਂ ਹੁੰਦਾ ਸੀ ਵੀ ਉੱਥੇ ਜਾ ਕੇ ਵੀ ਕੰਮ ਕਰਨਾ, ਵੀ ਕਾਹਤੇ ਕੰਮ ਕਰਾਈ ਜਾਂਦੇ ਮੇਰੇ ਤੋਂ ਘਰ ਦੇ। ਉਦੋਂ ਕਾਲਜ ਫਿਰ ਗਿਆਰ੍ਹਵੀਂ ਬਾਰ੍ਹਵੀਂ ਉਦੋਂ ਕੀਤੀ, ਫਿਰ ਮੈਂ ਟੈਂਨਥ ਦੇ ਪੇਪਰ ਮੈਂ ਕਲੀਅਰ ਕਰ ਗਿਆ ਸੀ, ਉਦੋਂ ਟੈਂਨਥ ਕਲੀਅਰ ਹੋ ਗਈ ਸੀ।
ਹੂੰ
ਅਤੇ ਫਿਰ ਮੈਂ ਗਿਆਰ੍ਹਵੀਂ ਬਾਰ੍ਹਵੀਂ ਦੀ ਫਿਰ ਆਪ ਆਪਣੇ ਆਪ ਫੀਸ ਕੱਢੀ ਸੀ ਉਸ ਦੁਕਾਨ 'ਤੇ ਕੰਮ ਕਰਕੇ।
ਇੱਕ ਨਾ ਦੌਰ ਸੀਗਾ ਜਦੋਂ ਸਰਦਾਰ ਮੁੰਡੇ ਨਾ ਕਟਿੰਗ ਕਰਾਉਣ ਲੱਗ ਗਏ ਕਿ ਵੀ ਅਸੀਂ ਨਹੀਂ ਪੱਗ ਬੰਨਣੀ, ਹਨਾ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇੱਕ ਦੌਰ ਆਇਆ ਜਦੋਂ ਜਿਹੜੇ ਮੋਨੇ ਮੁੰਡੇ ਵੀ ਸੀ, ਕਲੀਨ ਸ਼ੇਵ ਮੁੰਡੇ, ਉਹ ਵੀ ਪੱਗਾਂ ਬੰਨਣ ਲੱਗ ਗਏ ਸੀ। ਤੇ ਤੁਸੀਂ ਤਾਂ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਵਿਚਰਦੇ ਹੋ, ਤੁਹਾਨੂੰ ਕੀ ਲੱਗਦਾ ਕਿ ਕਿਹੜੇ ਗਾਇਕ ਦਾ ਇੰਨਾ ਇਨਫਲੂਐਂਸ ਨੌਜਵਾਨਾਂ ਤੇ ਰਿਹਾ ਜਿਨ੍ਹਾਂ ਨੂੰ ਦੇਖ ਕੇ ਉਹਨਾਂ ਨੇ ਪੱਗਾਂ ਬੰਨਣੀਆਂ ਸ਼ੁਰੂ ਕੀਤੀਆਂ?
ਜਦੋਂ ਆਪਣਾ ਐਮੀ ਭਾਜੀ ਦੀ ਆਪਾਂ ਗੱਲ ਕਰ ਲੈਂਦੇ ਹਾਂ, ਐਮੀ ਭਾਜੀ ਨੇ ਉਦੋਂ ਸਟਾਈਲ ਚਲਾਇਆ ਸੀ ਪਟਿਆਲਾ ਸ਼ਾਹੀ ਪੱਗ ਦਾ।
ਹੂੰ ਹੂੰ
ਉਹ ਤੋਂ ਬਾਅਦ ਫਿਰ ਜੱਸੜ ਭਾਜੀ ਨੇ ਚਲਾਇਆ ਸੀ ਵੱਟਾਂ ਵਾਲੀ, ਕਿ ਉਦੋਂ ਪਹਿਲਾਂ ਸਫਾਈ 'ਚ ਪੱਗ ਬੰਨ੍ਹਦੇ ਹੁੰਦੇ ਸੀ।
ਹੂੰ
ਜਦੋਂ ਜੱਸੜ ਭਾਜੀ ਆਏ ਫਿਰ ਸਾਰੇ ਵੱਟਾਂ ਵਾਲੀ ਪੱਗਾਂ ਬੰਨ੍ਹਣ ਲੱਗ ਗਏ।
ਹੂੰ
ਫਿਰ ਮੂਸੇ ਵਾਲੇ ਭਾਜੀ ਦਾ ਰੈਫਰੈਂਸ ਆਉਣ ਲੱਗ ਗਏ ਜੀ, ਫਿਰ ਮੂਸੇ ਵਾਲੇ ਭਾਜੀ ਨੇ ਜਮਾਂ ਐਂਡ ਲਾਤੀ ਸੀ। ਉਦੋਂ ਕਹਿੰਦੇ ਸੀ ਕਿ ਵਿਦਆਊਟ ਫਿਫਟੀ ਹੁੰਦਾ ਸੀ ਉਦੋਂ, ਹੁਣ ਤਾਂ ਆਏ ਬੰਨ੍ਹਦੇ ਨੇ ਕਿ ਕੋਈ ਚੱਕਰ ਨਹੀਂ ਗਾ ਕਿ ਪੱਗ ਬੰਨੀ ਹੋਵੇ ਸਿਰ 'ਤੇ।
ਮੂਸੇ ਵਾਲੇ ਨੂੰ ਮਿਲੇ ਕਦੀ?
ਮੂਸੇ ਵਾਲੇ ਨਹੀਂ, ਮੈਂ ਮਿਲਿਆ ਨਹੀਂ ਜੀ ਅਜੇ ਤੱਕ ਜੀ।
ਅੱਛਾ, ਉਹਨਾਂ ਦੇ ਪੱਗ ਨਹੀਂ ਕਦੀ ਬੰਨੀ?
ਨਹੀਂ ਨਹੀਂ, ਕਦੇ ਨਹੀਂ ਬੰਨੀ।
ਅੱਛਾ, ਸਰਦਾਰ ਜਿਹੜੇ ਪੰਜਾਬੀ ਇੰਡਸਟਰੀ ਵਿੱਚ ਸਰਦਾਰ ਨੇ, ਹਨਾ, ਤੇ ਉਹ ਵੀ ਪੱਗਾਂ ਬਣਵਾਉਂਦੇ ਨੇ ਜਾਂ ਉਹ ਆਪਣੀ ਆਪ ਬੰਨ੍ਹਦੇ ਨੇ?
ਹਾਂਜੀ। ਨਹੀਂ, ਜਿੱਦਾਂ ਹੁਣ ਫਿਲਮਾਂ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ ਕਿਸੇ ਵੀ ਆਰਟਿਸਟ ਦੀ, ਕਿਉਂ ਹਰੇਕ ਫਿਲਮ ਦੇ ਵਿੱਚ ਆਏ ਇੱਦਾਂ ਹੁੰਦਾ ਕਿ ਸਭ ਦੀ ਲੁੱਕ ਅਲੱਗ ਦਿਖਾਉਣੀ ਹੁੰਦੀ ਹੈ, ਡਿਫਰੈਂਸ ਦਿਖਾਉਣਾ ਹੁੰਦਾ ਕੁਛ।
ਹੂੰ
ਹੁਣ ਕਿਸੇ ਦੀ ਲੁੱਕ ਦਿਖਾਉਣੀ ਆਪਾਂ ਬਾਰ੍ਹਾਂ ਸੌ ਟਾਈਮ ਦੀ, ਕਿਸੇ ਦੀ ਲੁੱਕ ਦਿਖਾਉਣੀ ਦੋ ਹਜ਼ਾਰ ਚਾਰ ਦੀ, ਕਿਸੇ ਦੀ ਲੁੱਕ ਦਿਖਾਉਣੀ ਅੱਜ ਦੇ ਟਾਈਮ ਦੀ।
ਹੂੰ ਹੂੰ
ਕਿਉਂ ਹਰੇਕ ਆਰਟਿਸਟ ਨੂੰ ਆਏਂ ਹੁੰਦਾ ਕਿ ਸਾਡਾ ਕੋਈ ਪੱਗ ਬੰਨ੍ਹਣ ਵਾਲਾ ਕੋਈ ਮਿਲ ਜਾਵੇ, ਕਿ ਉਦੋਂ ਛੇਤੀ ਬੰਨੀ ਜਾਂਦੀ। ਹੁਣ ਸਾਨੂੰ ਇਕੱਲੀ ਇਕੱਲੀ ਚੀਜ਼ ਦਾ ਪਤਾ ਹੁੰਦਾ ਕਿ ਉਦੋਂ ਅਸੀਂ ਪਹਿਲਾਂ ਲੁੱਕ ਪਤਾ ਕਰ ਲੈਂਦੇ ਵੀ ਕਿਵੇਂ ਦੀ ਲੁੱਕ ਹੈ।
ਹੂੰ
ਫਿਰ ਉਹਦਾ ਲੁੱਕ ਪਤਾ ਲੱਗ ਕੇ ਸਾਡੇ ਕੋਲ ਫੋਟੋ ਆ ਜਾਂਦੀ, ਫਿਰ ਉੱਦਾਂ ਦਾ ਰੈਫਰੈਂਸ ਕਰਕੇ ਫਿਰ ਆਪਾਂ ਬੰਨ੍ਹ ਦਿੱਤੀ ਆ।
ਤੇ ਉਹ ਸਿਮਰਨ ਨੇ ਕਿੱਦਾਂ ਸਿੱਖੀਆਂ?
ਉਹ ਸਿਮਰਨ ਹੁਣ ਗੁਰੂ ਮਹਾਰਾਜ ਨੂੰ ਪਤਾ, ਉਹ ਹੌਲੀ ਹੌਲੀ ਆਪਣੇ ਆਪ ਚੱਲੀ ਜਾਂਦਾ, ਆਪਣੇ ਆਪ ਮਿਹਨਤ ਜਾਰੀ ਰੱਖੀ ਹੋਈ ਆ।
ਮਿਹਨਤ ਨਾਲ ਇਹ ਕਹਿੰਦੇ ਸਾਰਾ ਕੁਛ ਅੱਜ ਤੱਕ, ਮਿਹਨਤ ਜਾਰੀ ਰੱਖੋ, ਸਭ ਕੁਝ ਆਪੇ ਬਣੀ ਜਾਂਦਾ ਹੌਲੀ ਹੌਲੀ।
ਤੇ ਮਤਲਬ ਤੁਹਾਡੇ ਫਰੈਂਡ ਸਰਕਲ 'ਚ ਵੀ ਕਹਿੰਦੇ ਹੋਣਗੇ ਵੀ ਕਦੀ ਸੋਚਿਆ ਨਹੀਂ ਹਨਾ, ਪੱਗ ਤਾਂ ਸਾਰੇ ਬੰਨ੍ਹਦੇ ਨੇ ਸਾਰੇ ਹਨਾ ਜਿਹੜੇ ਗੁਰਸਿੱਖ ਨੇ, ਤੇ ਇਹਨੂੰ ਪ੍ਰੋਫੈਸ਼ਨ ਬਣਾ ਲਿਆ, ਉਹ ਵੀ ਫਿਰ ਕਾਪੀ ਕਰਦੇ ਨੇ ਤੁਹਾਨੂੰ ਕਿ ਸਾਨੂੰ ਵੀ ਲੈ ਚੱਲ ਇਸ ਪ੍ਰੋਫੈਸ਼ਨ 'ਚ?
ਇਹ ਇੱਦਾਂ ਦਾ ਬਹੁਤ ਕਹਿੰਦੇ ਨੇ ਕਿ ਸਾਨੂੰ ਲੈ ਚੱਲ ਵੀ ਸਾਨੂੰ ਇਹ ਮਿਲਾ ਦੇ ਕਿਸੇ ਐਕਟਰ ਨਾਲ।
ਹੂੰ
ਮੈਂ ਚੱਲ ਸਾਰਿਆਂ ਨੂੰ ਕਹਿ ਦਿੰਦਾ, ਮੈਂ ਕਿਹਾ ਹੁਣ ਐਕਟਰਾਂ ਦੀ ਲਾਈਫ ਬਹੁਤ ਡਿਫਰੈਂਸ ਹੈ ਕਿ ਹੁਣ ਉਹਨਾਂ ਦਾ ਸਵੇਰੇ ਮਾਇੰਡ ਫਰੈਸ਼ ਹੁੰਦਾ ਕਿ ਸ਼ਾਮ ਨੂੰ ਆਏ ਹੁੰਦੀ ਵੀ ਸਾਡਾ ਪੈਕਅਪ ਹੋਏ ਚੱਲੀਏ ਘਰੇ, ਕਿ ਸਭ ਨੂੰ ਆਏ ਹੁੰਦਾ ਕਿ ਦਿਨ ਦੇ ਵਿੱਚ ਸਾਰਾ ਕੰਮ 'ਤੇ ਉਹਨਾਂ ਦਾ ਫੋਕਸ 'ਤੇ ਰਹਿੰਦਾ, ਐਕਟਿੰਗ 'ਤੇ।
ਹੂੰ ਹੂੰ
ਉਹਦਾ ਬਹੁਤ ਫਰਕ ਹੁੰਦਾ ਕਿ ਹੁਣ ਕਿਸੇ ਵੀ ਐਕਟਰ ਨਾਲ, ਹੁਣ ਚਲੋ ਤਾਂ ਮੇਰੇ ਨਾਲ ਤਾਂ ਸਾਰੇ ਹੁਣ ਵਧੀਆ ਬਣ ਗਏ ਨੇ ਅਤੇ ਆਪਣਾ ਐਂ ਵੀ ਕਹਿੰਦੇ ਨੇ। ਹੁਣ ਮੈਂ ਜੇ ਕਈ ਵਾਰੀ ਮੈਨੂੰ ਵੀ ਆਪਾਂ ਬੋਲ ਦਿੰਦੇ ਹਾਂ, ਉਹ ਮੈਨੂੰ ਵੀ ਬੋਲ ਦਿੰਦੇ ਕਿਸੇ, ਮੈਂ ਕਈ ਵਾਰੀ ਕਹਿ ਦਿੰਦਾ ਇੱਕ ਜੋੜੇ ਨਾਲ, ਮੈਂ ਕਿਹਾ ਫੋਟੋ ਖਿਚਾਉਣੀ ਕਿਸੇ ਨਾਲ ਜੀ, ਕੋਈ ਨਹੀਂ ਸਿਮਰਨ ਪੰਜ ਮਿੰਟ ਰੁਕਵਾ ਲੈ ਫਿਰ ਖਿਚਾ ਲਾਂਗੇ, ਕਿਉਂਕਿ ਉਦੋਂ ਤਿਆਰੀ ਵੀ ਚੱਲਦੀ ਹੁੰਦੀ ਉਹਨੂੰ, ਭੱਜ ਨੱਠ ਵੀ ਬਹੁਤ ਹੁੰਦੀ, ਕਿਉਂ ਜਦੋਂ ਸੀਨ ਹੁੰਦਾ ਫਿਰ ਕ ਡਰੈਸਿਸ ਚੇਂਜ ਕਰਨੀ ਹੈ, ਉਦੋਂ ਬਹੁਤ ਚੱਕਰ ਪੈਂਦਾ ਜੀ।
ਹਾਂ, ਫੋਟੋ ਖਿਚਾਉਣ ਵਾਲੇ ਤਾਂ ਜ਼ਰੂਰ ਆਉਂਦੇ ਹੋਣੇ ਹਨਾ ਵੀ ਸਾਨੂੰ ਵੀ ਲੈ ਚੱਲ ਫੋਟੋ ਖਿਚਵਾ ਦੇ ਹਨਾ।
ਹਾਂਜੀ ਹਾਂ ਹਾਂਜੀ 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 ਹਾਂਜੀ।
ਅੱਛਾ ਸਿਮਰਨ, ਕਿੰਨੇ ਤਰ੍ਹਾਂ ਦੀਆਂ ਪੱਗਾਂ ਹੁੰਦੀਆਂ ਨੇ, ਮਤਲਬ ਜੇ ਆਪਾਂ ਉੱਦਾਂ ਕਹਿਣਾ ਹੋਵੇ ਕਿ ਕਿੰਨੇ ਸਟਾਈਲ ਚੱਲਦੇ ਨੇ ਅੱਜਕੱਲ੍ਹ?
ਆਮ ਤੌਰ 'ਤੇ ਆਪਾਂ ਦੇਖਦੇ ਹਾਂ ਇੱਕ ਪਟਿਆਲਾ ਸ਼ਾਹੀ ਪੱਗ ਹੁੰਦੀ ਹੈ, ਇੱਕ ਮੋਰਨੀ ਸਟਾਈਲ ਆ ਜਾਂਦਾ, ਇੱਕ ਵੱਟਾਂ ਵਾਲੀ ਪੱਗ। ਆਮ ਤੌਰ 'ਤੇ ਦੋ ਤਿੰਨ ਸਟਾਈਲ ਹੀ ਹੁੰਦੇ ਨੇ। ਉਹਦੇ ਵਿੱਚ ਵੱਖਰੇ ਵੱਖਰੇ ਕਿਸਮ ਦੀ ਆਪਾਂ ਬੰਨ੍ਹਣੀ ਆ ਤਾਂ ਵਿੱਚੋਂ ਵਿੱਚ ਆਪਣਾ ਵੱਖਰਾ ਵੱਖਰਾ ਨਿਕਲੀ ਜਾਂਦਾ ਪੱਗਾਂ ਦੇ ਵਿੱਚ ਹੀ।
ਹੂੰ
ਲੜਾਂ ਦੇ ਵਿੱਚ ਕਦੇ ਆਪਾਂ ਵੱਟ ਪਾ ਦਈਦੀ ਆ, ਕਦੇ ਮੋਰਨੀ ਸਟਾਈਲ ਬੰਨ੍ਹ ਲਈਦਾ, ਕਦੇ ਪਟਿਆਲਾ ਸ਼ਾਹੀ, ਕਦੇ ਸਾਫ਼ ਲੜਾਂ ਵਾਲੀ ਪੱਗ ਬੰਨ੍ਹ ਲਈਦੀ ਆ।
ਹੂੰ ਤੇ ਜ਼ਿਆਦਾ ਕਿਹੜੀ ਡਿਮਾਂਡ ਹੁੰਦੀ ਹੈ, ਕਿਹੜੀ ਕਹਿੰਦੇ ਨੇ ਵੀ ਸਾਡੇ ਆਹ ਪੱਗ ਬੰਨੋ?
ਉਹ ਵੱਖਰਾ ਵੱਖਰਾ ਚੱਲੀ ਜਾਂਦਾ ਜੀ। ਜ਼ਿਆਦਾ ਡਿਮਾਂਡ ਜੇ ਆਪਾਂ ਵਿਆਹ ਸ਼ਾਦੀਆਂ ਦੀ ਗੱਲ ਕਰ ਲਈਏ, ਉੱਥੇ ਡਿਮਾਂਡ ਹੁੰਦੀ ਹੈ ਵੱਟਾਂ ਵਾਲੀ ਪੱਗ ਦੀ, ਕਿ ਸਾਰਿਆਂ ਨੂੰ ਹੁਣ ਐਂ ਹੁੰਦਾ ਕਿ ਜਿਹੜੀ ਆਪਾਂ ਲਾੜੇ 'ਤੇ ਪੱਗ ਬੰਨ੍ਹਤੀ, ਜਿੰਨੇ ਵੀ ਹੋਰ ਨੇ ਫਾਦਰ ਸਾਹਿਬ, ਚਾਚਾ, ਮਾਮਾ ਅੱਗੇ ਤੇ ਅੱਗੇ ਹੁੰਦੇ ਨੇ, ਉਹਨਾਂ ਨੂੰ ਐਂ ਹੁੰਦਾ ਕਿ ਜਿਹੜੀ ਦ ਲਾੜੇ 'ਤੇ ਪੱਗ ਬੰਨ੍ਹੀ ਆ ਵੀ ਉਹ ਵੀ ਸਾਡੇ ਬੰਨ੍ਹਣੀ ਆ, ਕਿ ਅਸੀਂ ਇੱਕੋ ਲੱਗੇ ਇੱਕੋ ਬਰਾਤ 'ਚ ਆਏ ਹਾਂ ਸਾਰੇ ਹੀ।
ਹੂੰ ਹੂੰ ਹੂੰ
ਉਹ ਫਿਰ ਸਾਰਿਆਂ ਦੀ ਇੱਕੋ ਬੰਨ੍ਹਣੀ ਪੈਂਦੀ। ਉਦੋਂ ਸਵੇਰੇ ਵਿਆਹ ਸ਼ਾਦੀਆਂ 'ਚ ਵੀ ਭੱਜ ਨੱਠ ਬਹੁਤ ਹੁੰਦੀ ਆ, ਕਿ ਉਦੋਂ ਇੱਕ ਕਹਿੰਦੇ ਹੁੰਦੇ ਕਿ ਹੁਣ ਵੀ ਸਾਡੀ ਗੱਲਬਾਤ 'ਚ ਕਈ ਵਾਰੀ ਵਿਆਹ ਸ਼ਾਦੀਆਂ ਮੇਰੇ ਕੋਲ ਬੁਕਿੰਗ ਹੋ ਜਾਣੀ ਆ, ਉਹ ਕਹਿੰਦੇ ਕਿ ਸਾਡੇ ਚਾਰ ਵੀ ਚਾਰ ਪੱਗਾਂ ਬੰਨ੍ਹਣੀਆਂ ਨੇ।
ਹੂੰ
ਮੈਂ ਕਿਹਾ ਠੀਕ ਹੈ ਜੀ। ਜਦੋਂ ਉੱਥੇ ਜਾ ਕੇ ਪਹੁੰਚਦੇ, ਉੱਥੇ ਫਿਰ ਦਸ ਪੱਗਾਂ ਹੋ ਜਾਂਦੀਆਂ, ਫਿਰ ਬਾਰਾਂ, ਹੌਲੀ ਹੌਲੀ ਫਿਰ ਅੱਗੇ ਤੋਂ ਅੱਗੇ ਵਧੀ ਜਾਂਦਾ ਜੀ।
ਹੂੰ ਪਹਿਲੀ ਵਾਰ ਆਫਰ ਕਦੋਂ ਆਰਡਰ ਆਇਆ ਸੀ ਤੁਹਾਨੂੰ ਕਿ ਵਿਆਹ ਦੇ ਵਿੱਚ ਪੱਗ ਬੰਨਣੀ ਹੈ?
ਮੈਂ ਜਦੋਂ ਉੱਥੇ ਦੁਕਾਨ 'ਤੇ ਕੰਮ ਕਰਦਾ ਸੀ, ਪੱਗਾਂ ਵਾਲੀ ਦਸਤਾਰਾਂ ਦੀ ਦੁਕਾਨ 'ਤੇ, ਅਤੇ ਉੱਥੇ ਔਫਰ ਆਈ ਸੀ ਮੈਨੂੰ ਵੀ ਇੱਦਾਂ ਇੱਦਾਂ ਵਿਆਹ ਦੀ ਪੱਗ।
ਹੂੰ ਹੂੰ ਹੂੰ
ਉਦੋਂ ਡਰ ਵੀ ਹੁੰਦਾ ਤਾ ਵੀ ਪਤਾ ਨਹੀਂ ਕਿੱਦਾਂ ਵਿਆਹ ਦਾ ਕੰਮ ਅਗਲੇ ਦਾ, ਫਿਰ ਤੜਕੇ ਜਾ ਕੇ ਹੁਣ ਹੁਣ ਵੀ ਕਈ ਵਾਰੀ ਤੜਕੇ ਚਾਰ ਵਜੇ ਨਿਕਲਣਾ ਪੈਂਦਾ ਪੱਗ ਬੰਨ੍ਹਣ, ਉਹ ਐਕਟੀਵਾ 'ਤੇ ਚਲੇ ਜਾਂਦੇ ਸੀ ਉਦੋਂ।
ਹੂੰ ਹੂੰ
ਉਦੋਂ ਹੁੰਦਾ ਸੀ ਮੈਂ ਕਿਹਾ ਅਗਲੇ ਦਾ ਵਿਆਹ ਦਾ ਕੰਮ ਹੈ, ਲੇਟ ਵੀ ਨਾ ਹੋ ਜਾਈਏ। ਉੱਥੇ ਐਂ ਵੀ ਹੁੰਦਾ ਕਿ ਪੱਗ ਪਤਾ ਨਹੀਂ ਕਿੱਦਾਂ ਪੂਰੀ ਆਊਗੀ, ਵੀ ਜਾ ਕੇ ਬੰਨ੍ਹ ਕੇ ਦੇਖਦੇ ਹਾਂ।
<laughs>
ਉਦੋਂ ਹੁੰਦਾ ਡਰ ਵੀ ਹੁੰਦਾ ਤਾ ਬਹੁਤ।
ਬਿਲਕੁਲ। ਦਿਲਜੀਤ ਦੇ ਨਾਲ ਜਿੱਦਾਂ ਗੁਰਪ੍ਰਤਾਪ ਕੰਗ ਨੇ ਹਨਾ, ਐਮੀ ਦੇ ਨਾਲ ਵੀ ਇੱਕ ਪਰਮਾਨੈਂਟ ਹੈਗੇ ਨੇ, ਤੇ ਤੁਸੀਂ ਵੀ ਕਿਸੇ ਨਾਲ ਪਰਮਾਨੈਂਟ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਪਰਮਾਨੈਂਟ ਮੇਰੀ ਕੋਸ਼ਿਸ਼ ਹੈ ਕਿ ਇੱਦਾਂ ਫ ਫਰੀਲੈਂਸਰ ਕੰਮ ਕਰੀਏ।
ਹੂੰ
ਫਰੀਲੈਂਸਰ ਦੇ ਵਿੱਚ ਲਿੰਕ ਜ਼ਿਆਦਾ ਬਣਦੇ ਨੇ ਆਪਣੇ। ਪਰਮਾਨੈਂਟ ਦੇ ਵਿੱਚ ਇੱਦਾਂ ਹੁੰਦਾ ਕਿ ਇੱਕ ਇੱਕ ਆਰਟਿਸਟ ਨਾਲ ਰਹਿਣਾ ਪੈਂਦਾ, ਫਿਰ ਉਹਨਾਂ ਨਾਲ ਸਾਰਾ ਕੁਛ ਕਰਨਾ ਪੈਂਦਾ।
ਕਿ ਪਰਮਾਨੈਂਟ ਲਾਏ ਕਿ ਸਭ ਨਾਲ ਉਹਨਾਂ ਨਾਲ ਹੀ ਕੰਮ ਕਰਨਾ ਪੈਂਦਾ, ਕਿਤੇ ਹੋਰ ਨਹੀਂ ਤੁਸੀਂ ਕੰਮ ਕਰ ਸਕਦੇ।
ਹੂੰ।
ਕਿਉਂ ਜੇ ਤੁਸੀਂ ਲਾਈਨ ਦੇ ਵਿੱਚ ਨਵੇਂ ਆਏ ਹੋ ਤਾਂ ਫਰੀਲਾਂਸਰ ਹੀ ਕੰਮ ਕਰੋ ਕਿਸੇ, ਮਤਲਬ ਕਿ ਉੱਦਾਂ ਜੇ ਆਫਰ ਤੁਹਾਡਾ ਕਿਤੇ ਸਾਰਾ ਕਿਤੇ ਬਣ ਜਾਵੇ, ਲਿੰਕ ਲਿੰਕ ਬਣ ਜਾਵੇ, ਫਿਰ ਤੁਸੀਂ ਪਰਸਨਲ ਕੰਮ ਕਰ ਸਕਦੇ ਹੋ।
ਯਾਦ ਆ ਹੁਣ ਤੱਕ ਕਿੰਨੇ ਕੁ ਕਲਾਕਾਰਾਂ ਦੇ ਪੱਗਾਂ ਬੰਨ੍ਹ ਚੁੱਕੇ ਹੋ?
ਮੈਂ ਇੱਕ ਦਿਨ ਗਿਣਤੀ ਕਰੀ ਜਾਂਦਾ ਸੀ, ਅੱਸੀ ਤੋਂ ਪਚਾਸੀ ਫਿਲਮਾਂ ਕਰ ਲਈਆਂ ਜੀ ਮੈਂ।
ਅੱਛਾ, ਇਹ ਪੰਜਾਬੀ।
ਹਾਂਜੀ, ਪੰਜਾਬੀ ਵਿੱਚ Bollywood.
ਓਕੇ, ਤੇ Bollywood ਦੇ ਕਿਹਦੇ ਕਿਹਦੇ ਬੰਨ੍ਹ ਚੁੱਕੇ ਹੋ?
ਬੋਲ ਹੁਣ Bollywood ਦੇ ਵਿੱਚ ਮੇਰੀ ਲੇਟੈਸਟ ਫਿਲਮ ਆ ਰਹੀ ਸਨ ਆਫ ਸਰਦਾਰ ਟੂ, ਉਹਨਾਂ ਵਿੱਚ ਅਜੇ ਦੇਵਗਨ ਜੀ ਦੇ ਮੈਨੂੰ ਦਸਤਾਰ ਸਜਾਉਣ ਦਾ ਮੌਕਾ ਮਿਲਿਆ।
ਹੂੰ। ਤੇ ਕਿਵੇਂ ਦਾ ਉਹ ਫੀਲ ਕਰਦੇ ਨੇ ਜਦੋਂ ਸਿਰ ਤੇ ਦਸਤਾਰ ਸਜਾਉਂਦੇ, ਆਪਣੇ ਆਪ ਨੂੰ ਦੇਖਦੇ ਨੇ, ਤੇ ਉਹ ਉਹਨਾਂ ਦੀ ਕਿੱਦਾਂ ਦੀ ਫੀਲਿੰਗ ਹੁੰਦੀ ਹੈ?
ਹਾਂਜੀ, ਉਹਨਾਂ ਦੀ ਫੀਲਿੰਗ ਬਹੁਤ ਵਧੀਆ ਹੁੰਦੀ ਹੈ, ਵੱਖਰੀ ਆ ਉਹਨਾਂ ਦੀ ਇੱਕ ਫੀਲਿੰਗ।
ਹੂੰ।
ਉਹਨਾਂ ਨੂੰ ਆਏਂ ਹੁੰਦਾ ਕਿ ਮੈਂ ਉਦੋਂ ਫਸਟ ਟਾਈਮ ਹੀ ਮੈਂ ਇੰਗਲੈਂਡ ਜਾ ਕੇ ਆਇਆ ਜੀ ਉਹਨਾਂ ਨਾਲ।
ਅੱਛਾ।
ਮੈਨੂੰ ਖੁਸ਼ੀ ਵੀ ਬਹੁਤ ਸੀ। ਮੈਂ ਕਿ ਉਹ ਪੰਜਾਬ ਦੇ ਵਿੱਚ ਤਾਂ ਮੈਂ ਕਿਹਾ ਚਲੋ ਮੈਂ ਬਹੁਤ ਕੰਮ ਕਰ ਚੁੱਕਿਆ।
ਹੂੰ।
ਮੈਨੂੰ ਬਹੁਤ ਜਣੇ ਕਹਿੰਦੇ ਕਿ ਹੁਣ ਤੂੰ ਸਿਮਰਨ ਬਾਹਰ ਦਾ, ਮਤਲਬ ਕਿ ਬਾਹਰ ਫਿਲਮ ਕਰਕੇ ਆ।
ਪਹਿਲੀ ਵਾਰ ਕਦੋਂ ਗਏ ਸੀ ਵਿਦੇਸ਼?
ਮੈਂ ਫਸਟ ਟਾਈਮ ਹੀ ਗਿਆ, ਹੁਣ ਇਹ ਪਿਛਲੇ ਸਾਲ ਦੀ ਜੁਲਾਈ ਮਹੀਨੇ 'ਚ ਮੈਂ ਗਿਆ ਸੀ।
ਅੱਛਾ, ਇਹ ਫਸਟ ਟਾਈਮ। ਹੂੰ।
ਉਦੋਂ ਮੇਰੀ ਸਨ ਆਫ ਸਰਦਾਰ ਟੂ ਚੱਲਦੀ ਸੀ, ਉਦੋਂ ਮੈਂ ਫਸਟ ਟਾਈਮ ਜਾ ਕੇ ਆਇਆ ਸੀ। ਜੁਲਾਈ ਅਤੇ ਅਗਸਤ ਦੋ ਦੋ ਢਾਈ ਮਹੀਨੇ ਲਾ ਕੇ ਆਇਆ ਸੀ ਮੈਂ ਬਾਹਰ।
ਸੋਚਿਆ ਸੀ ਕਦੀ ਦਸਤਾਰ ਦੇ ਸਿਰ ਤੇ ਜਹਾਜ਼ ਤੇ ਵੀ ਚੜ੍ਹਨਾ?
ਨਹੀਂ, ਕਦੇ ਨਹੀਂ ਸੀ ਸੋਚਿਆ। ਖੁਸ਼ੀ ਬਹੁਤ ਸੀ।
ਤੇ ਉਹ ਕਿਵੇਂ ਦੀ ਫੀਲਿੰਗ ਸੀ ਜਦੋਂ ਜਹਾਜ਼ 'ਚ ਬੈਠੇ ਹੋ?
ਉਹ ਜਦੋਂ ਮੈਂ ਸ਼ਾਹਕੋਟ ਫਿਲਮ ਕਰਕੇ ਆਇਆ ਸੀ, ਉਦੋਂ ਮੈਂ ਡੋਮੈਸਟਿਕ ਫਲਾਈਟ 'ਤੇ ਗਿਆ ਤਾ, ਇੰਟਰਨੈਸ਼ਨਲ ਮੈਂ ਫਸਟ ਟਾਈਮ ਜਾ ਕੇ ਆਇਆ।
ਹੂੰ। ਹੂੰ।
ਡੋਮੈਸਟਿਕ ਅਤੇ ਇੰਟਰਨੈਸ਼ਨਲ 'ਚ ਬਹੁਤ ਡਿਫਰੈਂਸ ਹੈ ਕਿ ਉਦੋਂ ਪਾਸਪੋਰਟ 'ਤੇ ਵੀਜ਼ਾ ਲੱਗ ਜਾਣਾ ਸਿੱਧਾ ਹੀ, ਉਦੋਂ ਚੈਕਿੰਗ ਹੋਣੀ, ਇਮੀਗ੍ਰੇਸ਼ਨ 'ਤੇ ਚੈਕਿੰਗ ਹੋਣੀ।
ਹੂੰ। ਹੂੰ।
ਇਮੀਗ੍ਰੇਸ਼ਨ ਦੀ ਇੱਦਾਂ ਹੀ ਗੱਲ ਦੱਸਦਾ, ਜਦੋਂ ਮੈਂ ਫਸਟ ਟਾਈਮ ਜਾ ਰਿਹਾ, ਮੇਰੀ ਦਿੱਲੀ ਤੋਂ ਫਲਾਈਟ ਸੀ ਤੜਕੇ ਤਿੰਨ ਵਜੇ ਦੀ, ਅਤੇ ਜਦੋਂ ਮੈਂ ਦਿੱਲੀ ਏਅਰਪੋਰਟ 'ਤੇ ਪਹੁੰਚਿਆ, ਉਦੋਂ ਮੈਨੂੰ ਕਹਿਣ ਲੱਗ ਗਏ ਵੀ, ਮੈਂ ਤਾਂ ਫਸਟ ਟਾਈਮ ਜਦੋਂ ਗਿਆ ਸੀ, ਮੈਂ ਸਭ ਨੂੰ ਪੁੱਛਦਾ ਹੁੰਦਾ ਸੀ ਕਿ ਕਤਰ ਏਅਰਲਾਈਨ ਕਿੱਧਰ ਹੈ।
ਹੂੰ। ਹਾਂ।
ਉਦੋਂ ਪਤਾ ਨਹੀਂ ਸੀ ਹੁੰਦਾ ਵੀ ਕਤਰ ਏਅਰਲਾਈਨ ਕਿੱਧਰ ਹੈ, ਸਭ ਦੀ ਏਅਰਲਾਈਨ ਦਾ ਫਰਕ ਹੁੰਦਾ ਸੀ ਉੱਥੇ। ਅਤੇ ਮੈਂ ਉੱਥੇ ਚੈੱਕ ਕੀਤਾ ਅਤੇ ਉਹਨਾਂ ਨੇ ਮੈਨੂੰ ਬਾਹਰ ਖੜ੍ਹਾ ਰੱਖਿਆ, ਫਿਰ ਕਹਿੰਦੇ ਵੇਟ ਕਰੋ ਆਪਣੀ। ਅਤੇ ਜਦੋਂ ਆਪਾਂ ਬੈਗ ਜਮ੍ਹਾਂ ਲਗੇਜ ਜਮ੍ਹਾਂ ਕਰਾਉਂਦੇ ਹਾਂ, ਅਤੇ ਉੱਥੇ ਮੈਨੂੰ ਪੰਜ ਕੁ ਮਿੰਟ ਖੜ੍ਹਾ ਰੱਖਿਆ ਅਤੇ ਉਹਨਾਂ ਨੇ ਮੇਰਾ ਵੀਜ਼ਾ ਵੂਜ਼ਾ ਦੇਖਿਆ ਵੀ ਹੈਗਾ, ਚਲੋ ਮੈਂ ਕਿਹਾ ਲੱਗਿਆ ਹੋਇਆ ਮੇਰਾ ਤਾਂ। ਅਤੇ ਫਿਰ ਮੈਂ ਉੱਥੇ ਉਹਨਾਂ ਨੇ ਮੈਨੂੰ ਕਹਿੰਦੇ ਵੇਟ ਕਰੋ ਵੀ ਤੁਸੀਂ ਫਸਟ ਟਾਈਮ ਜਾ ਰਹੇ ਹੋ, ਵੀ ਅਸੀਂ ਤੁਹਾਡੀ ਸਾਰੀ ਚੈਕਿੰਗ ਕਰਨੀ ਆ।
ਹੂੰ।
ਅਤੇ ਜਦੋਂ ਮੈਨੂੰ ਉਹਨਾਂ ਨੇ ਖੜ੍ਹਾਇਆ, ਫਿਰ ਮੇਰੀ ਚੈਕਿੰਗ ਚੁਕਿੰਗ ਕੀਤੀ ਸਾਰਾ ਕੁਛ, ਵੀ ਤੁਸੀਂ ਪਹਿਲਾਂ ਕਾਹਤੇ ਨਹੀਂ ਗਏ? ਮੈਂ ਕਿਹਾ ਜਦੋਂ ਕਿਸਮਤ 'ਚ ਬਣਨਾ ਉਦੋਂ ਹੀ ਬਣਨਾ ਇਹ ਤਾਂ। ਮੈਂ ਕਿਹਾ ਇਹ ਤਾਂ ਹੈ ਨਹੀਂ ਵੀ ਚੰਡੀਗੜ੍ਹ ਤੋਂ ਮੋਹਾਲੀ ਜਾਣਾ ਆਪਾਂ।
<laughs>
ਅਤੇ ਫਿਰ ਉਹਨਾਂ ਨੇ ਮੈਨੂੰ ਕਿਹਾ, ਉੱਥੋਂ ਮੈਡਮ ਆਈ ਅੰਦਰੋਂ ਅੰਦਰੋਂ ਭੱਜੀ ਭੱਜੀ, ਕਹਿੰਦੇ ਵੀ ਕਿੱਥੇ ਜਾਣਾ ਤੁਸੀਂ? ਮੈਂ ਕਿਹਾ ਜੀ ਮੈਂ ਇੰਗਲੈਂਡ ਜਾ ਰਿਹਾ। ਵੀ ਕੀ ਕਰਨ ਜਾ ਰਹੇ ਹੋ, ਕੀ ਕੰਮ ਆ ਤੁਹਾਡਾ ਉੱਥੇ, ਕਿਹਦੇ ਨਾਲ ਜਾ ਰਹੇ ਹੋ, ਕੋ ਕਿਹਨੇ ਤੁਹਾਨੂੰ ਸਪੋਂਸਰ ਕੀਤਾ? ਮੈਨੂੰ ਉਲਝਾ ਲਿਆ ਉਹਨਾਂ ਮਤਲਬ ਕਿ ਸਾਰੇ ਉਹਦੇ ਵਿੱਚ।
ਹੂੰ।
ਕਹਿੰਦੀ ਫਿਰ ਪੇਪਰ ਦਿਖਾਓ ਕਿਹੜੇ ਕਿਹੜੇ ਤੁਹਾਡੇ ਕੋਲ ਨੇ, ਕਿ ਜਦੋਂ ਆਪਾਂ ਸਾਰੇ ਉਹਨਾਂ ਦੀ ਹੋਟਲ ਦੀ ਲਿਸਟ ਹੁੰਦੀ ਸਾਡੇ ਕੋਲੇ ਵੀ ਕਿਹੜੇ ਕਿਹੜੇ ਉਹਦਾ ਤੁਹਾਨੂੰ ਕਿਹਨੇ ਸਪੋਂਸਰ ਕੀਤਾ, ਕਿਹੜੀ ਫਿਲਮ 'ਤੇ ਜਾ ਰਹੇ ਹੋ ਤੁਸੀਂ, ਕਿਹਦੇ ਪੱਗ ਬੰਨ੍ਹਣ ਜਾ ਰਹੇ, ਕੌਣ ਡਾਇਰੈਕਟਰ ਸਾਹਿਬ ਨੇ ਤੁਹਾਡੀ ਫਿਲਮ ਦੇ, ਕੌਣ ਪ੍ਰੋਡਿਊਸਰ ਨੇ, ਉਹ ਸਾਰਾ ਇਕੱਲਾ ਇਕੱਲਾ ਸਵਾਲ ਪੁੱਛਿਆ।
ਹੂੰ।
ਮੈਂ ਕਿਹਾ ਆਹ ਲਓ ਮੈਡਮ ਤੁਸੀਂ ਪੇਪਰ ਹੀ ਪੜ੍ਹ ਲਓ, ਮੈਨੂੰ ਨਹੀਂ ਇੰਨਾ ਕੁਛ ਪਤਾ।
<laughs>
ਅਤੇ ਫਿਰ ਮੈਂ ਉਹਨਾਂ ਨੂੰ ਦੱਸ, ਚਲੋ ਐਂ ਇੰਨਾ ਯਾਦ ਸੀਗਾ ਵੀ ਅਜੇ ਦੇਵਗਨ ਜੀ ਦੇ ਪੱਗ ਬੰਨ੍ਹਣ ਜਾ ਰਿਹਾ। ਚਲੋ ਉਹਨਾਂ ਨੇ ਉੱਥੇ ਉੱਥੋਂ ਪਾਸ ਕੀਤਾ, ਫਿਰ ਕਹਿੰਦੀ ਵੈਰੀ ਗੁੱਡ ਵੈਰੀ ਗੁੱਡ, ਬਾਅਦ 'ਚ ਉਹ ਵੈਰੀ ਗੁੱਡ ਵੀ ਕਹਿ ਗਈ।
ਅਤੇ ਚਲੋ ਉੱਥੇ ਜਮ੍ਹਾਂ ਜੁਮਾ ਕੀਤੇ ਮੇਰੇ ਬੈਗ ਬੂਗ ਅਤੇ ਮੈਂ ਅੱਗੇ ਇਮੀਗ੍ਰੇਸ਼ਨ ਕੋਲ ਪਹੁੰਚਿਆ।
ਹੂੰ
ਅਤੇ ਮੇਰੀ ਸਟੇਅ ਸੀਗੀ ਦੋਹਾ ਕਤਰ, ਦੋਹਾ ਕਤਰ ਮੇਰੀ ਸਟੇਅ ਤੀ। ਇੱਥੇ ਚਲੋ ਮੈਂ ਪਹਿਲੀ ਵਾਰੀ ਉੱਥੇ ਜਦੋਂ ਇਮੀਗ੍ਰੇਸ਼ਨ 'ਤੇ ਮੈਂ ਪਹੁੰਚਿਆ ਅਤੇ ਲਾਈਨ ਲੱਗੀ ਹੋਈ ਸੀਗੀ ਇਮੀਗ੍ਰੇਸ਼ਨ, ਉਹ ਹਿੰਦੀ ਬੋਲਦਾ ਸੀ, ਕੋਈ ਬਿਹਾਰ ਬੀਹੂਰ ਵਾਲਾ ਬੰਦਾ ਬੈਠਾ ਸੀ ਇਮੀਗ੍ਰੇਸ਼ਨ 'ਤੇ। ਅਤੇ ਮੈਂ ਉਹਨਾਂ ਨੂੰ ਬੈਠਾ ਉੱਥੇ, ਮੈਂ ਮੈਂ ਕਿਹਾ ਲਓ ਸਰ ਮੇਰਾ ਚੈੱਕ ਕਰੋ। ਕਹਿੰਦੇ ਪਾਸਪੋਰਟ ਦਿਓ ਜੀ। ਮੈਂ ਕਿਹਾ ਲਓ ਜੀ। ਅਤੇ ਕਹਿੰਦੇ ਕਹਾਂ ਜਾ ਰਹੇ ਹੋ? ਮੈਂ ਕਿਹਾ ਜੀ ਸਰ ਮੈਂ ਮੁਝੇ ਮੈਨੂੰ ਲੱਗਿਆ ਕਿਤੇ ਉਹਨੇ ਸਟੇਅ ਪੁੱਛੀ, ਤੁਹਾਡੀ ਸਟੇਅ ਕਿੱਥੇ ਆ?
ਹੂੰ
ਮੈਂ ਕਿਹਾ ਜੀ ਦੋਹਾ ਕਤਰ ਜਾ ਰਹਾ ਹੂੰ ਮੈਂ ਤਾਂ। ਅਤੇ ਕਹਿੰਦੇ ਤੂੰ ਵੀਜ਼ਾ तो ਇੰਗਲੈਂਡ ਕਾ ਉਠਾ ਰੱਖਾ ਹੈ। ਮੈਂ ਕਿਹਾ ਜੀ ਸਰ ਸੌਰੀ, ਮੁਝੇ लगा कि आपने मेरा स्टे पूछी, कहाँ आपकी स्टे है? ਮੈਂ ਕਿਹਾ ਸਰ ਮੈंने ਚਲੋ ਉਹਨਾਂ ਨੇ ਚਲੋ ਮੈਂ ਉਹਨਾਂ ਨੂੰ ਕੀਤਾ, ਕਹਿੰਦੇ ਹਾਂ ਇਹ ਗਲਤੀ ਮਤ ਕਰਨਾ, ਕਿਸੇ ਕੋ ਬਤਾਨਾ ਕਿ ਚਲੋ ਇੰਨਾ ਸ਼ੁਕਰ ਉਹਨਾਂ ਮੇਰੀ ਇਮੀਗ੍ਰੇਸ਼ਨ ਕੱਢਤੀ ਸੀਗੀ।
ਹੂੰ ਹੂੰ
ਉਦੋਂ ਜਦੋਂ ਮੈਂ ਸਾਰਾ ਕੁਛ ਜਮ੍ਹਾਂ ਮੈਨੂੰ ਬੋਰਡਿੰਗ ਬੋਰਡਿੰਗ ਮੇਰੀ ਇਮੀਗ੍ਰੇਸ਼ਨ ਹੋ ਗਈ ਅਤੇ ਉੱਥੇ ਮੈਂ ਮਤਲਬ ਕਿ ਜਦੋਂ ਜਹਾਜ਼ ਦੀ ਮੈਂ ਵੇਟ ਕਰਨ ਬੈਠਾ ਸੀ, ਉੱਥੇ ਬੈਠਦੇ ਨਾ ਜਦੋਂ ਆਪਾਂ ਵੇਟਿੰਗ ਕਰਦੇ ਹਾਂ, ਉੱਥੇ ਜਾ ਕੇ ਮੈਨੂੰ ਚੈਨ ਆਈ।
ਹੂੰ
ਫਿਰ ਮੈਂ ਉੱਥੇ ਮੰਮੀ ਨਾਲ ਗੱਲਬਾਤ ਕੀਤੀ, ਉਹ ਮੰਮੀ ਨੂੰ ਵੀ ਬਹੁਤ ਖੁਸ਼ੀ ਸੀ।
ਹਾਂ, ਉਹੀ ਮੈਂ ਪੁੱਛਣਾ ਸੀ, ਪੇਰੈਂਟਸ ਕਿਵੇਂ ਲੈਂਦੇ ਨੇ?
ਹੂੰ
ਉਹਨਾਂ ਨੇ ਕਦੀ ਸੋਚਿਆ ਸੀਗਾ?
ਪੇਰੈਂਟਸ, ਮੇਰੇ ਪਾਪਾ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਅੱਠ 'ਚ।
ਓਕੇ।
ਉਦੋਂ ਚੇਤਾ ਹੀ ਨਹੀਂ ਸੀਗਾ ਕਦੇ ਵੀ ਵੀ ਦਸਤਾਰ ਦੇ ਸਿਰ 'ਤੇ ਵੀ ਇੱਥੇ ਵੀ ਪਹੁੰਚ ਜਾਂਗੇ, ਇੰਗਲੈਂਡ ਵੀ ਜਾਵਾਂਗੇ।
ਹੂੰ ਹੂੰ
ਉਦੋਂ ਪ ਸੋਚਿਆ ਨਹੀਂ ਸੀ ਕੁਛ ਵੀ।
ਹੁਣ ਮੰਮੀ ਬਹੁਤ ਖੁਸ਼ ਹੁੰਦੇ ਹੋਣੇ।
ਮੰਮੀ ਬਹੁਤ ਖੁਸ਼ ਨੇ, ਭੈਣਾਂ ਬਹੁਤ ਖੁਸ਼ ਨੇ।
ਹੂੰ
ਹੁਣੇ ਮੈਂ ਆਪਣੀ ਸਿਸਟਰ ਨੂੰ ਇੱਕ ਨੂੰ ਕੈਨੇਡਾ ਭੇਜਿਆ ਜੀ।
ਅੱਛਾ ਜੀ।
ਹਾਂਜੀ, ਉਹਨੂੰ ਵੀ ਵਨ ਈਅਰ ਹੋ ਗਿਆ। ਉਹ ਮੇਰੇ ਤੋਂ ਛੋਟੀ ਆ ਅਤੇ ਦੋ ਮੇਰੇ ਤੋਂ ਵੱਡੀਆਂ ਭੈਣਾਂ ਨੇ।
ਹੂੰ ਮਤਲਬ ਦਸਤਾਰ ਦੇ ਸਿਰ ਤੇ, ਮਤਲਬ ਜਿਹੜੇ ਨੌਜਵਾਨ ਹੋਰ ਇਸ ਪ੍ਰੋਫੈਸ਼ਨ 'ਚ ਜਾਣਾ ਚਾਹੁੰਦੇ ਨੇ ਜਾਂ ਇਸ ਪ੍ਰੋਫੈਸ਼ਨ ਨੂੰ ਅਡਾਪਟ ਕਰਨਾ ਚਾਹੁੰਦੇ ਨੇ, ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਕਿ ਹਾਂ ਉਹ ਸਰਵਾਈਵ ਕਰ ਸਕਦੇ ਨੇ ਕਿ ਹੋਰ ਨਾਲ ਇੱਕ ਹੋਰ ਪ੍ਰੋਫੈਸ਼ਨ ਰੱਖਣਾ ਜ਼ਰੂਰੀ ਹੈ?
ਹਾਂਜੀ ਹਾਂਜੀ ਹਾਂਜੀ
ਤੁਸੀਂ ਤੁਹਾਡਾ ਇਹ ਓਨਲੀ ਪ੍ਰੋਫੈਸ਼ਨ ਆ?
ਮੇਰਾ ਇਹੀ ਪ੍ਰੋਫੈਸ਼ਨ ਆ ਓਨਲੀ।
ਹੂੰ
ਤੁਸੀਂ ਕਦੇ ਵੀ ਮਤਲਬ ਕਿ ਮੈਂ ਬਹੁਤ ਦੇਖੇ ਨੇ ਬੰਦੇ, ਬਹੁਤ ਦੇਖੇ ਨੇ, ਮਤਲਬ ਕਿ ਜਿਹੜੇ ਵੀਰ ਭਰਾ ਆਪਣੇ ਬਹੁਤ ਦੇਖੇ ਨੇ, ਉਹ ਛੇਤੀ ਬਹੁਤ ਹੋ ਜਾਂਦੇ ਆ ਕਿ ਸਾਨੂੰ ਕਾਹਤੋਂ ਕਿਸੇ ਨੇ ਬੋਲਤਾ ਗਲਤ, ਉਹ ਸੁਣਨੇ ਵਾਲੇ ਹੈ ਨਹੀਂ।
ਹੂੰ ਹੂੰ
ਸੋ ਸੁਣ ਕੇ ਚਲੋ ਸਾਰਾ ਕੁਛ ਤੁਹਾਨੂੰ ਮਿਹਨਤ ਨਾਲ ਆਪੇ ਮਿਲ ਜਾਂਦਾ। ਸਭ ਦੀ ਸੁਣੋ। ਹੁਣ ਕਈ ਸੁਣਦੇ ਨਹੀਂ ਨਾ, ਹੁਣ ਬੋਲ ਦੇਣਗੇ ਮੈਨੂੰ ਕਾਹਤੋਂ ਉਹਨੇ ਬੋਲਤਾ ਵੀ ਕਾਹਤੋਂ ਮੈਂ ਕਾਹਤੋਂ ਸੁਣਾ ਕਿਸੇ ਦੀ।
ਪੇਸ਼ੈਂਸ ਲੈਵਲ ਨਹੀਂ।
ਪੇਸ਼ੈਂਸ ਬਹੁਤ ਹੈ ਨਹੀਂ ਨਾ ਬੰਦੇ 'ਚ ਬਹੁਤ ਅੱਜ ਕੱਲ੍ਹ।
ਹੂੰ
ਕਿ ਸੁਣ ਕੇ ਚਲੋ ਸਭ ਕੁਛ ਹੌਲੀ ਲਾਈਨ ਟੂ ਲਾਈਨ ਕੰਮ ਚੱਲਦਾ ਸਭ ਦਾ।
ਹੂੰ
ਕਿ ਅੱਜ ਕੱਲ੍ਹ ਪੇਸ਼ੈਂਸ ਬਹੁਤ ਰੱਖਣੀ ਜ਼ਰੂਰੀ ਹੈ ਤਾਂ।
Bollywood ਦੀ ਗੱਲ ਹੋ ਰਹੀ ਸੀ, ਅਜੇ ਦੇਵਗਨ ਤੋਂ ਇਲਾਵਾ ਹੋਰ ਕਿਸ ਦੇ ਪੱਗ ਸਜਾਈ ਤੁਸੀਂ ਦਸਤਾਰ?
ਆਪਣਾ ਮੈਂ ਉਹਨਾਂ ਨਾਲ ਵੀ ਕੀ ਸ਼ਾਹਿਦ ਕਪੂਰ ਜੀ ਨਾਲ ਕੰਮ ਕੀਤਾ, ਬੋਮਨ ਇਰਾਨੀ ਜੀ ਨਾਲ ਮੈਂ ਦਸਤਾਰ ਸਜਾਈ ਉਹਨਾਂ ਦੇ, ਜੌਨ ਅਬਰਾਹਮ ਜੀ ਨਾਲ ਕੰਮ ਕੀਤਾ, ਸ਼ ਅਜੇ ਦੇਵਗਨ ਜੀ ਨੇ ਮੈਨੂੰ ਪਰਸਨਲ ਪੱਗ ਪੱਗ ਬੰਨ੍ਹਣ ਦਾ ਮੌਕਾ ਮਿਲਿਆ ਸੀ ਅਤੇ ਬਹੁਤ ਵਧੀਆ ਲੱਗਿਆ ਸੀ ਅਜੇ ਸਰ ਨਾਲ ਤਾਂ।
ਹੂੰ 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 ਕਿਵੇਂ ਦਾ ਐਕਸਪੀਰੀਅੰਸ ਆ Bollywood ਨਾਲ ਕੰਮ ਕਰਨਾ?
Bollywood ਨਾਲ ਬਹੁਤ ਵਧੀਆ, ਉਹ ਤੋਂ ਵੱਡੇ ਲੈਵਲ ਦੀ ਫਿਲਮਾਂ ਨੇ।
ਹਾਂ।
ਉੱਥੇ ਸੈੱਟ 'ਤੇ ਜਾ ਕੇ ਪਤਾ ਲੱਗਦਾ ਜਦੋਂ ਸਾਰੀ ਟੀਮ ਬੰਬੇ ਦੀ ਹੁੰਦੀ, ਪੰਜਾਬ ਤੋਂ ਕੋਈ ਪੱਗ ਬੰਨ੍ਹਣ ਜਾ ਰਿਹਾ, ਉਦੋਂ ਵੱਖਰਾ ਹੀ ਲੈਵਲ।
ਹੂੰ ਕਿਵੇਂ ਦਾ ਮਾਹੌਲ ਦੇਖਦੇ ਹੋ? ਜੇ ਜੇ ਮੈਂ ਤੁਹਾਨੂੰ ਇਹ ਕਹਾਂ ਕਿ ਪੰਜਾਬੀ ਇੰਡਸਟਰੀ ਨਾਲ ਵੀ ਤੁਸੀਂ ਕੰਮ ਕਰਦੇ ਹੋ, ਤੁਸੀਂ Bollywood ਨਾਲ ਵੀ ਕੰਮ ਕਰਦੇ ਹੋ, ਤੇ ਕਿਵੇਂ ਦਾ ਤੁਸੀਂ ਡਿਫਰੈਂਸ ਦੇਖਦੇ ਹੋ ਦੋਨਾਂ ਦੇ ਵਿੱਚ?
ਡਿਫਰੈਂਸ ਚਲੋ ਪੰਜਾਬੀ ਦਾ ਵੀ ਸੇਮ ਆ, ਮਤਲਬ ਕਿ ਆਲਮੋਸਟ ਬਜਟ ਦਾ ਫਰਕ ਹੁੰਦਾ, ਉਹਨਾਂ ਨਾਲ ਟਾਈਮ ਟੂ ਟਾਈਮ ਸਾਰਾ ਕੰਮ ਚੱਲਦਾ।
ਹੂੰ ਹੂੰ ਉੱਥੋਂ ਦੇ ਐਕਟਰਸ ਦਾ ਫਿਲਮਾਂ ਦੇ ਪ੍ਰੋਜੈਕਟ ਜਾਂ ਫਿਲਮਾਂ ਦੇ ਬਜਟ ਤਾਂ ਚਲੋ ਵੱਖਰੀ ਗੱਲ ਹੋ ਗਈ, ਉਹ ਦੋਨੋਂ ਤਰਫ ਦੇ ਐਕਟਰਸ ਦਾ ਕਿਵੇਂ ਦਾ ਤੁਸੀਂ ਫਰਕ ਦੇਖਦੇ ਹੋ?
ਹੂੰ ਹਾਂਜੀ ਹਾਂਜੀ। ਐਕਟਰ ਬਹੁਤ ਉਹ ਸਾਰੇ ਮਤਲਬ ਕਿ ਸਾਰੇ ਠੀਕ ਹੈ, ਹੁਣ ਕਿਸੇ ਨੂੰ ਕੀ ਬੋਲੀਏ, ਫਿਰ ਕਹਿਣਗੇ ਬਾਜੂ ਭਾਈ ਬੋਲਤਾ, ਸਾਰੇ ਠੀਕ ਨੇ।
<laughs> ਓਕੇ, ਅੱਛਾ, ਸਭ ਤੋਂ ਜ਼ਿਆਦਾ ਮਜ਼ਾ ਕੰਮ ਕਰਕੇ ਕਿਹਦੇ ਨਾਲ ਆਇਆ?
ਹਾਂਜੀ।
ਹੁਣ ਤੱਕ ਕਿਹੜਾ ਪ੍ਰੋਜੈਕਟ ਤੁਹਾਨੂੰ ਲੱਗਦਾ ਕਿ ਅ, ਤੁਹਾਡੀ ਲਾਈਫ ਦੀ ਮੈਮੋਰੇਬਲ ਮੋਮੈਂਟ ਰਹੀ ਆ?
ਜੱਟ ਐਂਡ ਜੂਲੀਅਟ ਥ੍ਰੀ ਕੀਤੀ ਹੈ ਜੀ, ਬੀਬੀ ਰਜਨੀ, ਜਿਹੜੀ ਵੱਡੀਆਂ ਫਿਲਮਾਂ ਕੀਤੀਆਂ ਨੇ ਮੈਂ, ਜਿਹੜੀ ਜ਼ਿਆਦਾ ਸੁਪਰ ਹਿੱਟ ਹੋਈਆਂ ਨੇ।
ਹੂੰ।
ਸਨ ਆਫ ਸਰਦਾਰ ਟੂ ਦਾ ਹਜੇ ਵੇਖਦੇ ਹਾਂ ਕੀ ਬਣਦਾ, ਉਹ ਵਧੀਆ ਹੀ ਹੋਊਗੀ ਮੇਰੇ ਹਿਸਾਬ ਨਾਲ ਤਾਂ।
ਹੂੰ।
ਹਾਂਜੀ। ਅਤੇ ਉਹਨਾਂ ਦਾ ਦਸਤਾਰ ਸਜਾ ਕੇ ਆਇਆ ਮੈਂ, ਪਰਸਨਲ ਪੱਗ ਬੰਨ੍ਹ ਕੇ ਆਇਆ ਉਹਨਾਂ ਦੇ, ਅਜੇ ਦੇਵਗਨ ਜੀ ਦੇ, ਬਹੁਤ ਵਧੀਆ ਲੱਗਿਆ।
ਹੂੰ। ਤੇ ਕੋਈ ਐਦਾਂ ਦਾ ਕਿੱਸਾ ਜਿਹੜਾ ਤੁਹਾਨੂੰ ਲੱਗਦਾ ਕਿ ਤੁਹਾਨੂੰ ਕਦੀ ਨਹੀਂ ਭੁੱਲਣਾ, ਕੋਈ ਫਨੀਐਸਟ ਮੋਮੈਂਟ?
ਮੈਂ ਇੰਗਲੈਂਡ ਦੀ ਨਹੀਂ ਭੁੱਲ ਸਕਦਾ, ਇਮੀਗ੍ਰੇਸ਼ਨਾਂ 'ਤੇ ਨਹੀਂ ਭੁੱਲ ਸਕਦਾ, ਸਕੂਲ ਦੀ ਲਾਈਫ ਨਹੀਂ ਭੁੱਲ ਸਕਦਾ ਜੀ।
<laughs> ਹੂੰ।
ਸਕੂਲ 'ਚ ਸੋਚ ਲੈਂਦੇ ਸੀ ਕਿ ਆਪਾਂ ਪਲੱਸ ਟੂ ਤੋਂ ਜਾਣ ਤੋਂ ਬਾਅਦ ਆਹ ਕਰਾਂਗੇ, ਆਪਾਂ ਸਾਰੇ ਮਿੱਤਰ ਯਾਰ ਇਕੱਠੇ ਹੋਵਾਂਗੇ, ਪਰ ਕੁਛ ਨਹੀਂ, ਉਦੋਂ ਪਤਾ ਹੀ ਨਹੀਂ ਵੀ ਪਲੱਸ ਟੂ ਤੋਂ ਬਾਅਦ ਕਰਕੇ ਪੜ੍ਹਾਈ ਕਰਨ ਤੋਂ ਬਾਅਦ ਕਿ ਇੱਦਾਂ ਇੱਦਾਂ ਸਾਰੇ ਆਪਣੇ ਆਪਣੇ ਕੰਮਾਂ 'ਚ ਸੈੱਟ ਹੋ ਜਾਂਗੇ।
ਹੂੰ। ਹੂੰ। ਹੂੰ।
ਕਿਉਂ ਹੁਣ ਮੇਰੇ ਕੁਝ ਯਾਰ ਦੋਸਤ ਨੇ, ਉਹ ਸਾਰੇ ਕੈਨੇਡਾ ਬੈਠੇ ਨੇ, ਕਈ ਕੁਛ ਕਈ ਇੱਕ ਦੋ ਦੀ ਵੀ ਡੈਥ ਹੋ ਗਈ ਸੀ ਉਦੋਂ, ਬਾਕੀ ਕਈ ਕੰਮਾਂ ਕਾਰਾਂ 'ਚ ਵੜ ਗਏ।
ਹੂੰ।
ਹੁਣ ਸਾਰੇ ਯਾਦ ਕਰਦੇ ਨੇ ਵੀ ਇੱਦਾਂ ਇੱਦਾਂ। ਹੁਣ ਉਹ ਆਹ ਚੀਜ਼ਾਂ ਬਾਅਦ ਵਿੱਚ ਆਉਂਦੀਆਂ ਨੇ ਕਿ ਸਕੂਲ ਲਾਈਫ ਕੁਛ ਹੋਰ ਹੁੰਦੀ ਆ, ਕਾਲਜ ਲਾਈਫ ਹੋਰ ਹੁੰਦੀ ਆ, ਜਦੋਂ ਆਪਾਂ ਬਾਹਰ ਕੰਮ ਕਰਨ ਲੱਗ ਜਾਈਏ ਉਦੋਂ ਲਾਈਫ ਹੋਰ ਹੋ ਜਾਂਦੀ ਆ ਜੀ।
ਹੂੰ। ਹੂੰ। ਆਪਾਂ ਨਾ ਜਿੱਦਾਂ Bollywood ਦਾ ਅ, ਜਿੱਦਾਂ ਪਹਿਲਾਂ ਫਿਲਮਾਂ ਦੀ ਦੇਖਦੇ ਹੁੰਦੇ ਸੀ ਨਾ, ਉਹ ਜਿਹੜੀਆਂ ਪੱਗਾਂ ਪਾਉਂਦੇ ਟੋਪੀ ਟਾਈਪ ਚ ਪਾਉਂਦੇ ਹੁੰਦੇ ਸੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੁਣ ਵੀ ਕੁਛ ਏਦਾਂ ਦੇ ਤੁਹਾਨੂੰ ਕਹਿੰਦੇ ਨੇ ਉੱਦਾਂ ਦੀ ਪੱਗ ਬੰਨ੍ਹ ਦਿਓ ਜਾਂ ਰਿਬਨ ਲਗਾ ਦਿਓ ਜਾਂ ਲੈਸਾਂ ਲਗਾ ਦਿਓ ਉੱਪਰ, ਹੈਗਾ ਏਦਾਂ ਦਾ ਹੁੰਦਾ ਕੁਛ?
<laughs> ਜਦੋਂ ਅਸੀਂ ਸਨ ਆਫ ਸਰਦਾਰ ਟੂ ਕਰਦੇ ਸੀ, ਉੱਥੇ ਰਾਧਿਕਾ ਮੈਡਮ ਹੁੰਦੇ ਸੀ, ਕੋਸਟਿਊਮ ਕਰਦੇ ਸੀ ਜਿਹੜੀ ਅੱਜ ਸਰ ਦੀ ਸਾਰੀਆਂ ਫਿਲਮਾਂ ਦੀ ਕੋਸਟਿਊਮ।
ਹੂੰ। ਹੂੰ।
ਅਤੇ ਉਦੋਂ ਰਜਿੰਦਰ ਬਾਈ ਹੁੰਦਾ ਸੀ, ਰਜਿੰਦਰ ਵੀਰ ਨੇ, ਜਿਨ੍ਹਾਂ ਦਾ ਕਰਕੇ ਮੈਂ ਸਨ ਆਫ ਸਰਦਾਰ ਟੂ ਕਰਕੇ ਆਇਆ ਜੀ।
ਓਕੇ।
ਅਤੇ ਉੱਥੇ ਕਹਿਣ ਲੱਗੀ ਕਿ ਅਜੇ ਸਰ ਦੀ ਆਪਾਂ ਇੱਦਾਂ ਲੁੱਕ ਰੱਖ ਲੈਂਦੇ ਹਾਂ ਕਿ ਦਲੇਰ ਜਿੱਦਾਂ ਸਾਈਡ 'ਤੇ ਪੱਟੀ ਲਾ ਕੇ, ਉਹ ਦਲੇਰ ਮਹਿੰਦੀ ਵਾਲੀ ਲੁੱਕ ਦਿਖਾਉਣਾ ਚਾਹੁੰਦੇ ਸੀ, ਜਿੱਦਾਂ ਦਲੇਰ ਮਹਿੰਦੀ ਸਰ ਬੰਨ੍ਹਦੇ ਨੇ ਪੱਗ।
ਹੂੰ। ਹੂੰ।
ਅਤੇ ਫਿਰ ਆਪਾਂ ਉੱਦਾਂ ਦੀ ਨਹੀਂ, ਆਪਾਂ ਨੋਰਮਲ ਦੋ ਕਰੈਕਟਰ ਦਿਖਾਏ ਨੇ ਫਿਲਮ ਦੇ ਵਿੱਚ, ਇੱਕ ਪੰਜਾਬ ਦਾ ਕਰੈਕਟਰ ਦਿਖਾਇਆ ਅਤੇ ਦੂਜਾ ਆਪਣਾ ਫੌਜ ਦੇ ਵਿੱਚ ਹੁੰਦੇ ਨੇ ਕਰਨਲ, ਸੋਰੀ ਕਰਨਲ, ਇੱਕ ਕਰਨਲ ਵਾਲੀ ਲੁੱਕ ਦਿਖਾਈ ਉਹਨਾਂ ਦੀ, ਦੋਨਾਂ ਦਾ ਪੱਗ ਦਾ ਡਿਫਰੈਂਸ ਦਿਖਾਇਆ ਮੈਂ।
ਹੂੰ। ਓਕੇ। ਹੂੰ। ਹੂੰ।
ਪੰਜਾਬ ਦੇ ਵਿੱਚ ਆਪਾਂ ਨੋਰਮਲੀ ਜਿੱਦਾਂ ਦੇਸੀ ਸਟਾਈਲ ਬੰਨ੍ਹਦੇ ਹਾਂ, ਉੱਥੇ ਪੂਰਾ ਪ੍ਰੋਪਰ ਸਟਾਈਲ ਸੀਗਾ ਪੱਗ ਦਾ, ਦੋਨਾਂ ਦਾ ਆਪਸ ਦੇ ਵਿੱਚ ਚੇਂਜ ਕੀਤਾ ਮੈਂ।
ਹੂੰ। ਤੇ ਉੱਥੇ ਤੁਸੀਂ ਵੀ ਸੁਜੈਸ਼ਨਸ ਦਿੰਦੇ ਹੋ ਵੀ ਐਵੇਂ ਦੀ ਚੱਲਦੀ ਹੈ, ਐਵੇਂ ਦੀ ਬੰਨ੍ਹ ਸਕਦੇ ਆਪਾਂ?
ਹਾਂਜੀ, ਮੈਂ ਸੁਜੈਸ਼ਨ ਦਿੱਤਾ ਸੀ, ਥੋੜ੍ਹਾ ਬਹੁਤਾ ਦੱਸਿਆ ਸੀਗਾ ਉਹਨਾਂ ਨੂੰ, ਬਾਕੀ ਮੈਂ ਜ਼ਿਆਦਾ ਦੱਸਦਾ ਨਹੀਂ ਉੱਥੇ, ਫਿਰ ਆਪ ਹੀ ਉਹਨਾਂ ਨਾਲ ਲੁੱਕ।
ਹੂੰ।
ਹੁਣ ਸਾਨੂੰ ਤਾਂ ਐਂ ਹੁੰਦਾ ਕਿ ਅਸੀਂ ਤਾਂ ਬੰਨ੍ਹਣ ਜਾ ਰਹੇ ਹਾਂ, ਹੁਣ ਜਿਵੇਂ ਉਹਨਾਂ ਨੇ ਕਰੈਕਟਰ ਲੱਭਿਆ, ਦੱਸਿਆ, ਕੁਛ ਦੇਖਿਆ ਉਹਨਾਂ ਨੇ ਕਰੈਕਟਰ 'ਚ, ਉਹ ਫਿਰ ਦੱਸਦੇ ਨੇ ਕਿ ਤੁਹਾਨੂੰ ਇੱਦਾਂ ਦੀ ਲੁੱਕ ਦਿਖਾਈ ਅਸੀਂ, ਤੁਸੀਂ ਇੱਦਾਂ ਸੇਮ ਕਾਪੀ ਕਰ ਦਿਓ, ਫਿਰ ਸੇਮ ਕਾਪੀ ਕਰਨੀ ਪੈਂਦੀ ਆਪਾਂ ਨੂੰ।
ਹੂੰ। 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 ਓਕੇ। ਹੂੰ। ਅੱਛਾ, ਜੇ ਆਪਾਂ ਨਾਰਮਲੀ ਮੁੰਡਿਆਂ ਦੀ ਗੱਲ ਕਰੀਏ ਜਿਹੜੇ ਪੱਗਾਂ ਬੰਨ੍ਹ ਰਹੇ ਨੇ ਹਨਾ, ਉਹ ਬੜੀ ਦਿੱਕਤ ਆਉਂਦੀ ਆ।
ਹਾਂਜੀ।
ਮੇ- ਮੇਰਾ ਜਿੱਦਾਂ ਭਰਾ ਸਰਦਾਰ ਹੈ ਨਾ, ਉਹ ਨਵੀਂ ਪੱਗ ਲੈ ਕੇ ਆਉਂਦੇ ਨੇ ਤੇ ਉਹ ਸੈੱਟ ਨਹੀਂ ਹੁੰਦੀ।
ਹਾਂਜੀ। ਹੂੰ। ਹੂੰ।
ਕਿਹੜੇ ਕਿਹੜੇ ਪੱਗ ਦਾ ਕੱਪੜਾ ਤੁਸੀਂ ਸੁਜੈਸਟ ਕਰਦੇ ਹੋ ਜਾਂ ਕਿੰਨੇ ਮੀਟਰ ਮਤਲਬ ਤੁਹਾਨੂੰ ਲੱਗਦਾ ਕਿ ਇਹ ਵਧੀਆ ਹੈਗਾ?
ਜੀ। ਮੈਂ ਫੁੱਲ ਵੈਲ ਹੀ ਸਾਰਿਆਂ ਨੂੰ ਕਹਿੰਦਾ ਹੁੰਦਾ ਕਿ ਫੁੱਲ ਵੈਲ ਬੰਨਿਆ ਕਰੋ।
ਹੂੰ।
ਫੁੱਲ ਵੈਲ ਐਂ ਹੁੰਦਾ ਕਿ ਹਲਕਾ ਕੱਪੜਾ ਹੁੰਦਾ, ਉਹਦੇ ਨਾਲ ਸਿਰ 'ਤੇ ਭਾਰੀ ਨਹੀਂ, ਹੈਵੀ ਨਹੀਂ ਲੱਗਦੀ ਪੱਗ।
ਹੂੰ।
ਮਤਲਬ ਕਿ ਉਹ ਠੀਕ ਪ੍ਰੋਪਰ ਸੈੱਟ ਵੀ ਆ ਜਾਂਦੀ ਆ। ਮੈਂ ਸਾਰਿਆਂ ਨੂੰ ਕਹਿੰਦਾ ਹੁੰਦਾ ਕਿ ਸਾਢੇ ਸੱਤ ਮੀਟਰ ਪੱਗ ਲਿਆ ਕਰੋ, ਕਿਉਂ ਜੇ ਤੁਸੀਂ ਛੇ ਪੱਲੇ ਦਿਖਾਉਣੇ ਆ ਪੱਗ ਦੇ ਵਿੱਚ ਤਾਂ ਸਾਢੇ ਸੱਤ ਮੀਟਰ ਦੀ ਪੱਗ ਦੇ ਆਪਣੇ ਪੂਰੇ ਛੇ ਲੜ ਆ ਜਾਂਦੇ ਪੱਗ ਦੇ।
ਹੂੰ
ਕਿਉਂ ਫ- ਜਿਹੜੀ ਆਪਾਂ ਰੂਪੀ ਦੀ ਗੱਲ ਕਰਦੇ ਹਾਂ, ਜਿਹੜਾ ਰੂਪੀਏ ਦਾ ਕੱਪੜਾ ਹੁੰਦਾ, ਉਹ ਰੂਪੀਏ ਦਾ ਕੱਪੜਾ ਹੈਵੀ ਬਹੁਤ ਹੁੰਦਾ।
ਹੂੰ
ਕਿ ਜਦੋਂ ਨਵੇਂ ਬੰਨਣੇ ਸ਼ੁਰੂ ਕਰਦੇ ਫਿਰ ਕਹਿ ਤਾਂ ਹੀ ਕਹਿਣ ਲੱਗਦੇ ਵੀ ਸਾਡੇ ਦਸਤਾਰ ਸਿਰ 'ਤੇ ਦਸਤਾਰ ਬਹੁਤ ਹੈਵੀ ਲੱਗਦੀ ਆ।
ਹੂੰ
ਕਿ ਸਾਰਿਆਂ ਨੂੰ ਮੈਂ ਇੱਦਾਂ ਕਹਿੰਦਾ ਕਿ ਫੁੱਲ ਵੈਲੀ ਬੰਨਿਆ ਕਰੋ ਤੁਸੀਂ।
ਤੇ ਹੁਣ ਮੈਨੂੰ ਇਹ ਦੱਸੋ ਕਿ ਤੁਹਾਡਾ Bollywood ਨਾਲ ਲਿੰਕ ਕਿਵੇਂ ਹੋਇਆ? ਕਿਹਨੇ ਤੁਹਾਡਾ ਰੈਫਰੈਂਸ ਦਿੱਤਾ ਕਿ ਇਸ ਮੁੰਡੇ ਤੋਂ ਪੱਗ ਬਣਵਾਓ?
ਜਿਹੜੀ Bollywood ਦੀ ਆਪਾਂ ਪੰਜਾਬੀ, ਜਦੋਂ ਤੁਸੀਂ ਇੱਕ ਫਿਲਮ ਕਰ ਲਓ, ਹੁਣ ਉੱਥੇ ਕਮ ਘੱਟੋ ਘੱਟ ਡੇਢ ਸੌ ਬੰਦਾ ਕੰਮ ਕਰਨ ਆਉਂਦਾ ਆ।
ਹੂੰ
ਉੱਥੇ ਡਾਇਰੈਕਟਰ ਸਾਹਿਬ ਵੀ ਹੁੰਦੇ ਨੇ, ਪ੍ਰੋਡਿਊਸਰ ਵੀ ਸਾਹਿਬ ਵੀ ਹੁੰਦੇ ਨੇ ਅਤੇ ਐਕਟਰ ਵੀ ਹੁੰਦੇ ਨੇ ਸਾਰੇ। ਉੱਥੇ ਹਰੇਕ ਡਿਪਾਰਟਮੈਂਟ ਦਾ ਬੰਦਾ ਹੁੰਦਾ ਹੈ। ਕਿ ਤੁਸੀਂ ਜੇ ਹਰੇਕ ਡਿਪਾਰਟਮੈਂਟ ਦੇ ਵਿੱਚ ਘੱਟੋ ਘੱਟ ਤੁਹਾਡਾ ਦਸ ਤੋਂ ਬਾਰਾਂ ਲਿੰਕ ਨੰਬਰ ਚੱਲ ਅੱਗੇ ਤੇ ਅੱਗੇ ਚੇਂਜ ਹੋ ਗਿਆ ਅਤੇ ਅੱਗੇ ਤੇ ਅੱਗੇ ਦੱਸ ਹੀ ਜਾਂਦੇ ਫਿਰ ਕਿ ਇੱਦਾਂ ਤੁਸੀਂ ਮੁੰਡੇ ਨੂੰ ਬੁਲਾ ਲਓ ਪੱਗ ਬੰਨ੍ਹਣ ਨੂੰ।
ਹੂੰ
ਫਿਰ ਉਦੋਂ ਮੈਂ ਪਹਿਲੀ ਫਿਲਮ ਕੀਤੀ ਸੀ ਸਹੁਰਿਆਂ ਦਾ ਪਿੰਡ ਆ ਗਿਆ, ਅਤੇ ਨਾਲ ਲੱਗਦੀ ਮੈਨੂੰ ਦੂਜੀ ਫਿਲਮ ਹੈਗੀ ਮਿਲ ਗਈ ਸੀ Bollywood ਦੀ।
ਹੂੰ
ਉਦੋਂ ਮੈਂ ਦੂਜੀ ਫਿਲਮ ਸ਼ਾਹਿਦ ਕਪੂਰ ਦੀ ਕੀਤੀ ਸੀ, ਜਰਸੀ ਫਿਲਮ।
ਹੂੰ ਓਕੇ।
ਉਹ ਬਹੁਤ ਖੁਸ਼ੀ ਸੀਗੀ ਉਹਦੀ।
<laughs> ਤੇ ਹੁਣ ਅਪਕਮਿੰਗ ਪ੍ਰੋਜੈਕਟਸ ਕਿਹੜੇ ਨੇ?
ਅਪਕਮਿੰਗ ਮੇਰੇ ਆ ਰਹੇ, ਡਿਪਲੋਮੈਟ ਆ ਰਹੀ ਹੈ ਜੀ, ਅਤੇ ਹੁਣ ਮੇਰੀ ਲੇਟੈਸਟ ਚੱਲੀ ਜਾਂਦੀ ਗੋਡੇ ਗੋਡੇ ਚਾਅ ਟੂ, ਉਹ ਵੀ ਮੇਰੀ ਫਿਲਮ ਦੀ ਸ਼ੂਟਿੰਗ ਚੱਲੀ ਜਾਂਦੀ ਆ।
ਓਕੇ।
ਅਤੇ ਹੁਣ ਇਹ ਮੇਰੀ ਜੁਲਾਈ ਮਹੀਨੇ ਦੇ ਵਿੱਚ ਸਨ ਆਫ ਸਰਦਾਰ ਟੂ ਵੀ ਆ ਰਹੀ। ਉਹ ਫਿਰ ਦੇਖਾਂਗੇ ਸਕਰੀਨ 'ਤੇ ਵੀ ਕਿੱਦਾਂ ਕੰਮ ਕਰਕੇ ਆਏ।
ਹੂੰ
ਹੁਣ ਪਤਾ ਹੀ ਨਹੀਂ ਸੀ ਉਦੋਂ, ਜਦੋਂ ਆਪਾਂ ਫਿਲਮ ਬਣਾ ਰਹੇ ਹਾਂ ਉਦੋਂ ਪਤਾ ਹੀ ਨਹੀਂ ਹੁੰਦਾ ਕਿਹੜਾ ਸੀਨ ਕਿੱਥੇ ਆ, ਕੀ ਪੱਗ ਦਾ ਕਿੱਦਾਂ ਲੁੱਕ, ਉਹ ਸਾਰੇ ਵੱਡੇ ਪਰਦੇ 'ਤੇ ਪਤਾ ਲੱਗਦਾ ਕਿ ਕਿੱਦਾਂ ਦੀ ਬੰਨੀ ਆ ਪੱਗ, ਉਹ ਬਾਅਦ ਵਿੱਚ ਪਤਾ ਲੱਗਦਾ ਹੁੰਦਾ।
ਹਾਂ ਹੂੰ
ਹੁਣ ਮੇਰੀ ਮਝੈਲ ਫਿਲਮ ਵੀ ਆਈ ਸੀ, ਮਝੈਲ ਦੇ ਵਿੱਚ ਵੀ ਮੈਂ ਫਿਰ ਲੁੱਕ ਆਪਣਾ ਵੇਖਿਆ ਸੀ ਵੀ ਹਰੇਕ ਕਰੈਕਟਰ 'ਤੇ ਜੱਚ ਵੀ ਰਹੀ ਆ ਪੱਗ, ਅਤੇ ਇੱਦਾਂ ਦੇਵ ਭਾਜੀ ਉਹਨਾਂ ਦੇ ਮੈਂ ਬੰਨੀ ਸੀਗੀ।
ਹੂੰ
ਹੁਣ ਦੇਵ ਭਾਜੀ ਮੱਥੇ ਤੋਂ ਬਹੁਤ ਹਾਈਟ ਚਕਵਾ ਕੇ ਪੱਗ ਬੰਨ੍ਹਦੇ ਨੇ। ਉਹ ਜਦੋਂ ਮੈਂ ਪੱਗ ਬੰਨ੍ਹਤੀ, ਸਿਮਰਨ ਕਹਿੰਦੇ ਥੋੜ੍ਹੀ ਜਿਹੀ ਉੱਤੇ ਚੱਕਦੇ ਹਾਈਟ 'ਚ, ਉਹ ਕਰੈਕਟਰ ਜਚਿਆ ਸੀ ਦੇਵ ਭਾਜੀ ਉਹਨਾਂ ਦੇ ਪੱਗ ਦਾ।
ਹੂੰ
ਉਦੋਂ ਪੁਲਿਸ ਵਾਲੀ ਪੱਗ ਬੰਨੀ ਸੀਗੀ, ਪੁਲਿਸ ਵਾਲੀ ਪੱਗ।
ਅੱਛਾ, ਤੁਸੀਂ ਫਿਰ ਜਾ ਕੇ ਦੇਖਦੇ ਵੀ ਹੋ ਕਿ ਜੋ ਤੁਸੀਂ ਕੰਮ ਕੀਤਾ ਉਹ ਜੱਚ ਵੀ ਰਿਹਾ ਕਿ ਨਹੀਂ?
ਹਾਂਜੀ, ਮੈਂ ਜਾ ਕੇ ਵੇਖਦਾ ਹੁੰਦਾ ਕਿ ਆਏਂ ਨਾ ਕੱਲ੍ਹ ਨੂੰ ਕੋਈ ਇੱਦਾਂ ਨਾ ਕਹਿ ਦੇਵੇ ਕਿ ਪੱਗਾਂ ਕੌਣ ਬੰਨ੍ਹ ਕੇ ਆਇਆ ਫਿਲਮ ਦੇ ਵਿੱਚ।
ਹੂੰ
ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਸਭ ਨੂੰ ਮੇਰਾ ਕੰਮ ਜਚੇ ਉੱਥੇ, ਕਿ ਪਤਾ ਲੱਗੇ ਕਿ ਕੌਣ ਕੰਮ ਕਰਕੇ ਆਇਆ। ਬੀਬੀ ਰਜਨੀ ਦੇ ਵਿੱਚ ਵੀ ਇੱਦਾਂ ਹੀ ਸੀ ਮੇਰਾ ਸਾਰਾ।
ਹੂੰ
ਬੀਬੀ ਰਜਨੀ ਦੇ ਵਿੱਚ ਵੀ ਜਦੋਂ ਕੰਮ ਉਦੋਂ ਜਦੋਂ ਸ਼ੂਟਿੰਗ ਚੱਲਦੀ ਹੁੰਦੀ ਸੀ ਉਦੋਂ ਸਾਡੀ, ਉਦੋਂ ਠੰਡ ਸੀਗੀ ਬਹੁਤ। ਅਤੇ ਉਦੋਂ ਜਦੋਂ ਚਲੋ ਮੈਂ ਜਦੋਂ ਪ੍ਰੀਮੀਅਰ 'ਤੇ ਮੈਨੂੰ ਬੁਲਾਇਆ ਉਹਨਾਂ ਨੇ, ਜਦੋਂ ਫਿਰ ਮੈਂ ਇੰਗਲੈਂਡ ਦੇ ਵਿੱਚ ਸੀਗਾ, ਸਾਡੀ ਸ਼ੂਟਿੰਗ ਚੱਲਦੀ ਸਨ ਆਫ ਸਰਦਾਰ ਟੂ ਦੀ।
ਹੂੰ
ਅਤੇ ਜਦੋਂ ਮੈਂ ਵਾਪਸ ਦੇ ਵਿੱਚ ਆਇਆ, ਫਿਰ ਮੈਂ ਆਪਣੇ ਪੈਸੇ ਦੀ ਟਿਕਟ ਲਾ ਕੇ ਮੈਂ ਆਪ ਦੇਖ ਕੇ ਆਇਆ ਸੀ ਵੀ ਮੈਂ ਕੰਮ ਜੱਚ ਵੀ ਰਿਹਾ ਸੀ ਸਾਰਾ।
ਹੂੰ
ਉਦੋਂ ਕੰਮ ਵੀ ਬਹੁਤ ਵਧੀਆ ਲੱਗਿਆ ਸੀ ਮੇਰਾ ਉਦੋਂ ਸਾਰਿਆਂ ਨੂੰ।
ਅੱਛਾ, ਤੁਹਾਡਾ ਆਪਣਾ ਫੇਵਰੇਟ ਐਕਟਰ ਜਾਂ ਫੇਵਰੇਟ ਸਿੰਗਰ ਕਿਹੜਾ ਆ?
ਮੈਂ ਸਾਰਿਆਂ ਦੇ ਗਾਣੇ ਸੁਣਦਾ ਜੀ, ਸਾਰਿਆਂ ਦੀ ਮੈਨੂੰ ਐਕਟਿੰਗ ਘੈਂਟ ਲੱਗਦੀ ਸਾਰਿਆਂ ਦੀ।
ਕੋਈ ਫੇਵਰੇਟ ਐਕਟਰ ਤਾਂ ਹੋਊਗਾ, ਜੇ ਕਦੀ ਐਕਟਿੰਗ ਕਰਨ ਦਾ ਮੌਕਾ ਮਿਲੇ ਤਾਂ ਕਿਹਦੇ ਨਾਲ ਕਰਨੀ ਚਾਹੋਗੇ?
ਇੱਦਾਂ ਸੋਚਿਆ ਨਹੀਂ, ਸਾਰਿਆਂ ਨਾਲ ਹੀ ਕਰ ਲਾਂਗੇ, ਸਾਰਿਆਂ ਨਾਲ ਹੀ ਕਰ ਲਾਂਗੇ, ਕੋਈ ਚੱਕਰ ਨਹੀਂ।
ਇਕੱਠੇ ਇੱਕ ਫਿਲਮ 'ਚ ਸਾਰੇ ਲੈ ਕੇ ਅੱਛਾ, ਐਕਟਿੰਗ ਕਰਨ ਦਾ ਸੋਚਿਆ ਵੈਸੇ?
ਐਕਟਿੰਗ ਮੈਨੂੰ ਆਈ ਸੀ, ਇੱਕ ਦੋ ਰੈਫਰੈਂਸ ਆਏ ਸੀ, ਮੈਂ ਗਾਣੇ ਗੁਣੇ 'ਚ ਕੀਤਾ ਸੀ ਅਤੇ ਉਦੋਂ ਮੈਂ ਮਾੜੀ ਮੋਟੀ ਕੀਤੀ ਸੀ ਉਦੋਂ।
ਹੂੰ
ਹੁਣ ਤਾਂ ਚਲੋ ਕੈਮਰਾ ਫੇਸ ਦਾ ਪਤਾ ਲੱਗਣ ਲੱਗ ਗਿਆ।
ਹੂੰ
ਜਦੋਂ ਐਕਟਿੰਗ ਕਰਦੇ ਆ ਤੁਸੀਂ ਸਾਰਾ ਕੁਛ ਛੱਡ ਦਿਓ ਵੀ ਤੁਹਾਡੇ ਮੂਹਰੇ ਕੀ ਚੱਲ ਰਿਹਾ, ਆਪਣਾ ਮਾਈਂਡ ਸਾਰਾ ਉੱਥੇ ਲਓ ਇੱਕ ਜਗ੍ਹਾ ਹੀ।
ਹੂੰ
ਹੁਣ ਮੈਂ ਸਾਰਾ ਕੁਝ ਮਤਲਬ ਕਿ ਮਾੜੀ ਮੋਟੀ ਸੋਚ ਹੁੰਦਾ ਕਿ ਐਕਟਿੰਗ ਕਰਿਆ ਕਰਨੀ ਆ। ਐਕਟਿੰਗ ਲਾਈਫ ਬਹੁਤ ਵੱਖਰੀ ਆ।
ਸੋ ਹੁਣ ਮਤਲਬ ਹੁਣ ਅਸੀਂ ਦੇਖੀਏ ਕਿ ਹਾਂ ਵੀ ਸਿਮਰਨ ਅਪਕਮਿੰਗ ਫਿਲਮਸ ਦੇ ਵਿੱਚ ਆ ਰਹੇ ਹੈ।
<laughs> ਹਾਂਜੀ, ਦੇਖਾਂਗੇ, ਜ਼ਰੂਰ ਦਿਖਾਵਾਂਗੇ।
ਠੀਕ ਹੈ, ਓਕੇ।
ਹਾਂਜੀ।
ਤੇ ਹੁਣ ਤੱਕ ਦੀ ਜਿੱਦਾਂ ਇੰਨਾ ਟਾਈਮ ਹੋ ਕਿੰਨਾ ਐਗਜ਼ੈਕਟਲੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੱਗਾਂ ਬੰਨ੍ਹਦੇ ਇਸ ਪਰ?
ਮੈਨੂੰ ਤਕਰੀਬਨ ਦੋ ਹਜ਼ਾਰ ਸੋਲਾਂ 'ਚ ਮੈਂ ਕੰਮ ਸ਼ੁਰੂ ਕੀਤਾ ਸੀ, ਪੰਦਰਾਂ ਸੋਲਾਂ 'ਚ।
ਪੰਦਰਾਂ ਸੋਲਾਂ ਚ।
ਲਾ ਲਓ ਤੁਸੀਂ ਪੰਜ ਛੇ ਸਾਲ ਤਾਂ ਮੈਨੂੰ ਇੰਡਸਟਰੀ ਦੇ ਵਿੱਚ ਹੋ ਕੇ ਕੰਮ ਕਰਦੇ, ਪੰਜ ਕੁ ਸਾਲ। ਹਾਂਜੀ।
ਓਕੇ, ਉਸ ਤੋਂ ਪਹਿਲਾਂ ਤੁਸੀਂ ਵਿਆਹਾਂ 'ਚ ਵੀ ਬੰਨ੍ਹਦੇ ਹੋਗੇ।
ਉਦੋਂ ਮੈਂ ਹੁਣ ਵਿਆਹ ਹੁਣ ਵੀ ਆਈ ਜਾਂਦੇ ਆ, ਹੁਣ ਔਨਲਾਈਨ ਕੰਮ ਚੱਲੀ ਜਾਂਦਾ ਸਾਰਾ।
ਹੂੰ।
ਅੱਜ ਕੱਲ੍ਹ ਔਨਲਾਈਨ ਬੜਾ ਕੰਮ ਚੱਲ ਪਿਆ। ਆਫ ਆਫਲਾਈਨ ਜਿੱਦਾਂ ਮਤਲਬ ਕਿ ਔਨਲਾਈਨ ਤੁਸੀਂ ਇੰਸਟਾਗ੍ਰਾਮ 'ਤੇ ਵੀਡੀਓ ਪਾ ਤੀ, ਹੁਣ ਅੱਜ ਕੱਲ੍ਹ ਉੱਦਾਂ ਚੱਲ ਪਿਆ ਕੰਮ, ਤੁਸੀਂ YouTube 'ਤੇ ਵੀਡੀਓ ਪਾ ਦਿਓ ਵੀ ਕਹਿਣ ਲੱਗ ਜਾਂਦੇ ਕਿ ਉਹ ਮੁੰਡੇ ਨੂੰ ਬੁਲਾਉਣਾ।
ਆਨਲਾਈਨ ਕਿੱਦਾਂ? ਹੂੰ ਹੂੰ
ਹੁਣ ਤਾਂ ਇੰਡਸਟਰੀ ਦੇ ਵਿੱਚ ਐਂ ਕਹਿਣ ਲੱਗ ਗਏ ਨੇ ਮੈਨੂੰ, ਕਹਿੰਦੇ ਤੂੰ ਸਨ ਆਫ ਸਰਦਾਰ ਅਜੇ ਦੇਵਗਨ ਜੀ ਦਾ ਤੂੰ ਹੀ ਪੱਗ ਬੰਨ੍ਹ ਕੇ ਆਇਆ ਸੀ? ਮੈਂ ਕਿਹਾ ਹਾਂਜੀ, ਮੈਂ ਹੀ ਬੰਨ੍ਹ ਕੇ ਆਇਆ।
ਹੂੰ <laughs> ਹੂੰ
ਹੁਣ ਸਾਰੇ ਉੱਦਾਂ ਪਛਾਣਨ ਲੱਗ ਗਏ ਨੇ। ਹੁਣ ਫਿਰ ਮੈਂ ਇਕੱਲੇ ਇਕੱਲੇ ਸੈੱਟ 'ਤੇ ਜਦੋਂ ਸੌਂਕਣ ਸੌਂਕਣੇ ਟੂ ਸ਼ੂਟਿੰਗ ਚੱਲਦੀ ਸੀ, ਉਦੋਂ ਆਪਣਾ ਅੰਮ੍ਰਿਤ ਭਾਈ ਉਹਨੇ ਪੁੱਛਣ ਲੱਗ ਗਏ ਸੀ, ਕਹਿੰਦੇ ਕਿੱਦਾਂ ਐਕਸਪੀਰੀਅੰਸ ਰਿਹਾ ਤਾਂ। ਹੁਣ ਸਾਰੇ ਇਕੱਲੇ ਇਕੱਲੇ ਪੁੱਛਦੇ ਨੇ ਐਕਸਪੀਰੀਅੰਸ ਕਿੱਦਾਂ ਰਿਹਾ, ਮੈਂ ਕਿਹਾ ਠੀਕ ਰਿਹਾ, ਘੈਂਟ। ਹੂੰ, ਮਜ਼ਾ ਬਹੁਤ ਆਇਆ।
ਹੂੰ ਮਜ਼ਾ ਆ ਰਿਹਾ? ਜ਼ਿੰਦਗੀ ਤੋਂ ਖੁਸ਼ ਹੋ?
ਜ਼ਿੰਦਗੀ ਬਸ ਚੱਲ ਘੈਂਟ, ਬਹੁਤ ਖੁਸ਼ ਹੈ, ਜਿੰਨਾ ਕੁ ਮਾਲਕ ਨੇ ਦੇਣਾ, ਜਿੰਨਾ ਕੁ ਚਾਹੀਦਾ ਉਨਾ ਕੁ ਦੇਈ ਜਾਂਦਾ ਜੀ।
ਹੂੰ ਹੂੰ ਉਹੀ ਆਪਾਂ ਲਾ ਲਈਏ ਛੇ ਸੱਤ ਸਾਲ ਦਾ ਐਕਸਪੀਰੀਅੰਸ ਤੁਹਾਡਾ।
ਹਾਂਜੀ ਹਾਂਜੀ ਹਾਂਜੀ
ਉਹਦੇ ਵਿੱਚ ਕੋਈ ਐਦਾਂ ਦੇ ਸ਼ਬਦ ਜਿਹਨੇ ਤੁਹਾਡਾ ਦਿਲ, ਮਤਲਬ ਤੁਹਾਨੂੰ ਐ ਲੱਗਿਆ ਹੋਵੇ ਕਿ ਵਾਹ, ਮੈਂ ਕਿੰਨਾ ਸੋਹਣਾ ਕੰਮ ਕਰ ਰਿਹਾ, ਕਿਸੇ ਕਿਸੇ ਸਿਰ ਤੇ ਤੁਸੀਂ ਦਸਤਾਰ ਸਜਾਈ ਹੋਵੇ ਤੇ ਉਹਦੇ ਮੂੰਹ ਕੋਈ ਸ਼ਬਦ ਨਿਕਲੇ ਹੋਣ ਜੋ ਤੁਹਾਨੂੰ ਯਾਦ ਰਹਿੰਦੇ?
ਹਾਂਜੀ। ਮੈਨੂੰ ਆ ਮੈਂ ਅੱਜ ਕੱਲ੍ਹ ਵੀ ਇੱਕ ਇੱਕ ਦੋ ਵੀਡੀਓ ਪਾ ਅਪਲੋਡ ਕੀਤੀ। ਮੈਂ ਇੱਕ ਇੱਕ ਨਾ ਯਾਦ ਆ ਮੈਨੂੰ ਅੱਜ ਵੀ, ਅਤੇ ਮੈਂ ਇੱਕ ਆ ਸਰ ਨੂੰ ਕਿਹਾ ਸੀਗਾ, ਉਹ ਫਿਰ ਪੰਜਾਬੀ ਦੇ Bollywood ਦੇ ਵਿੱਚ ਕੰਮ ਕਰਦੇ ਨੇ। ਮੇਰੀ ਉਦੋਂ ਚੱਲੀ ਸੀ ਬੋਮਨ ਇਰਾਨੀ ਨਾਲ ਫਿਲਮ ਚੱਲਦੀ ਸੀ ਉਦੋਂ, ਅੱਜ ਤੋਂ ਦੋ ਢਾਈ ਸਾਲ ਪਹਿਲਾਂ ਦੀ ਗੱਲ ਹੈ। ਮੈਂ ਉਦੋਂ ਸਰ ਨੂੰ ਕਿਹਾ ਸੀ, ਮੈਂ ਕਿਹਾ ਸਰ ਤੁਸੀਂ ਮੈਨੂੰ ਬੰਬੇ ਲੈ ਕੇ ਜਾਇਓ, ਮੈਂ ਬੰਬੇ ਦੇਖ ਕੇ ਆਉਣਾ ਕਿੱਦਾਂ ਦਾ।
ਹੂੰ
ਮੈਂ ਉਹਨਾਂ ਨੂੰ ਕਿਹਾ ਸੀਗਾ ਬੰਬੇ, ਮੈਂ ਕਿਹਾ ਮੈਂ ਦੇਖ ਕੇ ਆਉਣਾ ਬੰਬੇ ਕਿੱਦਾਂ, ਕੀ ਲਾਈਫ ਆ ਬੰਬੇ ਦੀ। ਅਤੇ ਕਹਿੰਦਾ ਕੋਈ ਨਹੀਂ ਤੂੰ ਜਾਊਂਗਾ, ਜ਼ਰੂਰ ਜਾਊਂਗਾ, ਤੂੰ ਕੰਮ ਜਾਰੀ ਰੱਖ ਆਪਣਾ ਕਹਿੰਦੇ।
ਹੂੰ
ਮੈਂ ਕਿਹਾ ਠੀਕ ਹੈ ਜੀ। ਅਤੇ ਮੈਨੂੰ ਚੇਤੇ ਨਹੀਂ ਸੀ ਵੀ ਮੈਂ ਇੱਦਾਂ ਬੰਬੇ ਵੀ ਜਾ, ਹੁਣ ਮੈਂ ਬੰਬੇ ਵੀ ਜਾ ਕੇ ਆਇਆ ਜ਼ਰੂਰ ਪਿਛਲੇ ਸਾਲ ਹੀ।
ਹੂੰ
ਅਤੇ ਬੰਬੇ ਦਾ ਲਾਈਫ ਬਹੁਤ ਵੱਖਰੀ ਹੈ, ਉੱਥੇ ਸਾਰੇ ਆਰਟਿਸਟ ਰਹਿੰਦੇ ਨੇ Bollywood ਦੇ ਵੱਡੇ ਵੱਡੇ, ਅਤੇ ਬਹੁਤ ਡਿਫਰੈਂਸ ਹੈ ਪੰਜਾਬ ਅਤੇ Bollywood ਦਾ।
ਹੂੰ ਮੈਨੂੰ ਇਸ ਗੱਲ ਤੋਂ ਯਾਦ ਆਇਆ, ਮੈਨੀਫੈਸਟੇਸ਼ਨ ਇਹਨੂੰ ਕਹਿੰਦੇ ਆ, ਹਨਾ? ਤੁਸੀਂ ਮੈਨੀਫੈਸਟ ਕੀਤਾ ਤੇ ਸਾਰਾ ਜ਼ੋਰ ਲੱਗ ਗਿਆ, ਹਨਾ?
ਹਾਂਜੀ ਹਾਂਜੀ ਹੂੰ। ਜ਼ੋਰ ਬਹੁਤ ਵਾ।
ਬ੍ਰਹਿਮੰਡ ਦਾ ਜ਼ੋਰ ਲੱਗ ਗਿਆ ਤੁਹਾਨੂੰ Bollywood ਪਹੁੰਚਾਉਣ 'ਚ।
ਹਾਂਜੀ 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 ਹਾਂਜੀ
ਸੋ ਇਹੀ ਦਿਲ- ਦਿਲਜੀਤ ਦਾ ਹੈਗਾ ਕਨਸੈਪਟ, ਹਨਾ?
ਹਾਂਜੀ ਹਾਂਜੀ ਹਾਂਜੀ।
ਦਿਲਜੀਤ ਨਾਲ ਮਿਲਦੇ ਹੋ?
ਦਿਲਜੀਤ ਭਾਜੀ ਨਾਲ ਫਿਲਮ ਕੀਤੀ ਸੀ ਉਦੋਂ, ਜਸਵੰਤ ਸਿੰਘ ਖਲੜਾ ਵੀ ਕੀਤੀ ਸੀ ਮੈਂ, ਜਿਹੜੀ ਹੁਣ ਇਹ ਥੋੜ੍ਹੀ ਜਿਹੀ ਬੈਨ ਕੀਤੀ ਹੋਈ ਹੈ ਫਿਲਮ, ਅਤੇ ਜੱਟ ਐਂਡ ਜੂਲੀਅਟ ਥ੍ਰੀ ਵੀ ਕੀਤੀ ਸੀਗੀ ਉਦੋਂ।
ਹੂੰ ਹੂੰ ਉਹਨਾਂ ਨਾਲ ਵੈਸੇ ਗੱਲਾਂ ਬਾਤਾਂ ਹੁੰਦੀਆਂ ਨੇ?
ਵੈਸੇ ਗੱਲਾਂ ਬਾਤਾਂ ਔਨ ਸੈੱਟ 'ਤੇ ਹੁੰਦੀਆਂ ਸੀ, ਉਹ ਪੁੱਛ ਲੈਂਦੇ ਸੀ ਹਾਲ ਚਾਲ।
ਹੂੰ ਕਿਵੇਂ ਦਾ ਸੁਭਾਅ ਉਹਨਾਂ ਦਾ?
ਬਹੁਤ ਡਾਊਨ ਟੂ ਅਰਥ ਨੇ, ਬਹੁਤ ਡਾਊਨ ਟੂ ਅਰਥ ਨੇ।
ਹੂੰ
ਉਦੋਂ ਚੰਨੇ ਵੀਰ ਉਹਨਾਂ ਕਰਕੇ ਮੈਂ ਉਹ ਫਿਲਮ 'ਚ ਗਿਆ ਸੀਗਾ, ਚੰਨਾ ਮਾਵੀ ਨੇ ਵਾਈਟ ਹਿੱਲ ਤੋਂ ਉਹ ਕਰਦੇ ਨੇ, ਅਤੇ ਉਹਨਾਂ ਨਾਲ ਮੈਂ ਕੀਤੀ ਸੀ ਲੇਖ ਫਿਲਮ ਵੀ ਮੈਂ ਉਹਨਾਂ ਕਰਕੇ ਕੀਤੀ ਸੀ।
ਹੂੰ
ਬਹੁਤ ਵਧੀਆ ਸੀ। ਮੈਨੂੰ ਖੁਦ ਮੈਨੂੰ ਯਾਦ ਹੈ, ਮੇਰੀ ਸਿਕਸ ਇੰਚ ਫਿਲਮ ਚੱਲਦੀ ਸੀ ਨਾਲ ਨਾਲ, ਅਤੇ ਮੈਂ ਉਹ ਦੋ ਤਿੰਨ ਦਿਨ ਮੈਂ ਉਹ ਸੈੱਟ 'ਤੇ ਜਾ ਕੇ ਆਇਆ।
ਹੂੰ।
ਫਿਰ ਮੈਂ ਮੁੜ ਕੇ ਮੁੰਡੇ ਨੇ ਇੱਕ ਨੂੰ ਕਾਲ ਕੀਤੀ, ਮੈਂ ਕਿਹਾ ਤੂੰ ਫਰੀ ਆ? ਮੈਨੂੰ ਰਾਤ ਰਾਤੋਂ ਰਾਤ ਇੱਕ ਦਿਨ ਪਹਿਲਾਂ ਕਾਲ ਆਈ ਸੀ, ਕੱਲ੍ਹ ਦੀ ਸ਼ੂਟਿੰਗ ਸ਼ੁਰੂ ਸੀ ਜੱਟ ਐਂਡ ਜੂਲੀਅਟ ਥ੍ਰੀ ਦੀ, ਅਤੇ ਕਹਿੰਦੇ ਰਾਤ ਨੂੰ ਮੈਨੂੰ ਦਸ ਵਜੇ ਕਾਲ ਆ ਰਹੀ ਬੇ ਸਿਮਰਨ ਨੇ ਵੀ ਕੱਲ੍ਹ ਤੋਂ ਫਿਲਮ ਸ਼ੁਰੂ ਹੈ। ਮੈਂ ਕਿਹਾ ਨਾਂ ਪੁੱਛਿਆ, ਮੈਂ ਕਿਹਾ ਕਹਿੰਦੇ ਜੱਟ ਐਂਡ ਜੂਲੀਅਟ ਥ੍ਰੀ। ਅਤੇ ਮੈਂ ਉਹਨਾਂ ਨੂੰ ਕੱਟ ਕੇ ਫੋਨ ਕੀਤਾ, ਮੇਰੇ ਹੋਸ਼ ਉੱਡ ਗਏ। ਮੈਂ ਕਿਹਾ ਕਰਾਂ ਕਿ ਰਹਿਣ ਦਾ?
ਹਾਂ।
ਕਹਿੰਦੇ ਫਿਰ ਮੈਂ ਉਹਨਾਂ ਨੂੰ ਬੈਕ ਕਾਲ ਕੀਤੀ, ਮੈਂ ਕਿਹਾ ਭਾਅ ਜੀ ਵੀ ਕਿੰਨੇ ਦਿਨ ਦਾ ਸ਼ਡਿਊਲ ਆ ਆਪਣਾ? ਵੀ ਇੱਦਾਂ ਕਹਿੰਦੇ ਕਹਿੰਦੇ ਪੰਜਾਬ ਦੇ ਵਿੱਚ ਤੀਹ ਤੋਂ ਪੈਂਤੀ ਦਿਨ ਦਾ ਸ਼ਡਿਊਲ ਸੀਗਾ ਆਪਣਾ।
ਹੂੰ।
ਅਤੇ ਫਿਰ ਮੈਂ ਸੋਚਿਆ ਮੈਂ ਕਰ ਲਾਂ ਕਿ ਰਹਿਣ ਦਾ। ਮੈਂ ਦਸ ਕੁ ਵਾਰੀ ਸੋਚਿਆ ਆਪਣੇ ਮਨ ਨਾਲ, ਮੈਂ ਕਰ ਲਵਾਂ ਕਿ ਰਹਿਣ ਦੇਵਾਂ, ਕਰ ਲਾਂ ਕਿ ਰਹਿਣ ਦਾ।
ਹੂੰ।
ਅਤੇ ਫਿਰ ਹੌਲੀ ਹੌਲੀ ਚਲੋ ਮੈਂ ਕਿਹਾ ਚਲੋ, ਉਹ ਕੁਦਰਤੀ ਉਹ ਮੁੰਡਾ ਫਰੀ ਸੀਗਾ। ਅਤੇ ਫਿਰ ਮੈਂ ਉਦੋਂ ਧੂਤਾ ਬੜਾ ਮਸ਼ਹੂਰ ਹੁੰਦਾ ਸੀ, ਭਿੰਡੀ ਵਾਲਾ ਧੂਤਾ, ਫਿਰ ਮੈਂ ਉਹਨਾਂ ਦੀ ਵੀ ਦਸਤਾਰ ਸਜਾਈ ਸੀ।
ਹੂੰ।
ਫਿਰ ਮੈਂ ਉਦੋਂ ਸੈੱਟ 'ਤੇ ਪਹੁੰਚਿਆ ਅਤੇ ਬਹੁਤ ਵਧੀਆ ਲੱਗਿਆ, ਇੱਕਦਮ ਦਲਜੀਤ ਭਾਜੀ ਐਂਟਰ ਕਰ ਰਹੇ ਸੀ, ਉਹ ਫਸਟ ਬਲੋਕ ਪਾਇਆ ਸੀ ਉਹਨਾਂ ਨੇ, ਵਧੀਆ ਲੱਗਿਆ ਬਹੁਤ ਜੱਟ ਯੂਨਿਟ ਥ੍ਰੀ ਕਰਕੇ। ਉਹ ਅਲੱਗ ਹੀ ਐਕਸਪੀਰੀਅੰਸ ਸੀਗਾ।
ਹੂੰ।
ਜਦੋਂ ਬੀ ਐਨ ਸ਼ਰਮਾ ਜੀ ਉਹਨਾਂ ਦੇ ਮੈਂ ਦਸਤਾਰ ਸਜਾਈ ਦੀ, ਸ਼ੈਂਪੀ ਸ਼ੈਂਪੀ ਦੇ ਫਾਦਰ ਦਾ ਬੜਾ ਕਰੈਕਟਰ ਮਸ਼ਹੂਰ ਹੋਇਆ ਸੀ, ਉਹਨਾਂ ਦੀ ਮੈਂ ਦਸਤਾਰ ਸਜਾਈ ਸੀ ਉਦੋਂ, ਉਹ ਮੇਰੀ ਸਜਾਈ ਹੋਈ ਸੀ ਉਦੋਂ, ਅਤੇ ਬਹੁਤ ਵਧੀਆ ਲੱਗਿਆ ਸੀ ਉਦੋਂ।
ਹੂੰ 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 ਹੂੰ। ਅੱਛਾ, ਉਹ ਤੁਸੀਂ ਸਜਾਈ ਸੀ? ਸ਼ੈਂਪੀ ਤੇ ਡੈਡੀ?
ਸ਼ੈਂਪੀ ਦੇ ਡੈਡੇ ਡੈਡੀ ਕਹਿ ਦਿੰਦੇ, ਉਹਦਾ ਕਰੈਕਟਰ ਹੀ ਬਹੁਤ ਮਸ਼ਹੂਰ ਹੋਇਆ ਸੀ।
<laughs> ਡੈਡੀ, ਓਕੇ। ਅੱਛਾ, ਸਭ ਤੋਂ ਚੈਲੰਜਿੰਗ ਕਿਹੜਾ ਅੱਜ ਤੱਕ ਦਾ ਕੰਮ ਲੱਗਿਆ? ਕਿਹੜੀ ਫਿਲਮ ਤੁਹਾਨੂੰ ਲੱਗਿਆ ਕਿ ਆ ਯਾਰ ਆਹ ਤਾਂ ਕੰਮ ਔਖਾ ਹੋ ਗਿਆ?
ਜਦੋਂ ਬੀਬੀ ਰਜਨੀ ਕਰਦੀ ਸੀ ਉਦੋਂ ਥੋੜ੍ਹਾ ਜਿਹਾ, ਉਦੋਂ ਬਾਰਾਂ ਸੌ ਟਾਈਮ ਦੀ ਪੱਗ ਬੰਨ੍ਹਣੀ ਆ, ਉਹ ਪੁਰਾਣਾ ਈਸਵੀ ਦਿਖਾਈ ਸੀ ਉਹਨਾਂ ਨੇ ਫਿਲਮ ਦੇ ਵਿੱਚ, ਜਗਵੀਰ ਬੱਲ ਭਾਈ ਉਹਨਾਂ ਨੇ, ਅਮਰ ਭਾਜੀ ਉਹਨਾਂ ਨੇ, ਉਦੋਂ ਔਖਾ ਲੱਗਿਆ ਸੀ ਉਹ ਬਹੁਤ ਜ਼ਿਆਦਾ।
ਹੂੰ। ਹੂੰ। ਹੂੰ।
ਕਿਉਂ ਜਦੋਂ ਆਪਾਂ ਹਰੇਕ ਪਹਿਲੀ ਫਿਲਮ ਸ਼ੁਰੂ ਹੁੰਦੀ ਹੈ ਸਟਾਰਟਿੰਗ 'ਤੇ ਫਸਟ ਡੇ ਤੋਂ ਥੋੜ੍ਹਾ ਜਿਹਾ ਔਖਾ ਲੱਗਦਾ ਆ, ਕਿਉਂ ਜਦੋਂ ਫਸਟ ਡੇ ਹੁੰਦਾ ਨਾ ਉਦੋਂ ਭੱਜ ਨੱਠ ਬਹੁਤ ਹੁੰਦੀ ਸਾਰਿਆਂ ਨੂੰ, ਕਿ ਜਦੋਂ ਭੱਜ ਨੱਠ ਹੁੰਦੀ ਹੈ ਕਿ ਉਦੋਂ ਪਤਾ ਨਹੀਂ ਲੱਗਦਾ ਕਿ ਕਿਹੜੇ ਆਰਟਿਸਟ ਦੇ, ਚਲੋ ਰਹਿ ਪਹਿਲਾਂ ਮੀਟਿੰਗ ਤਾਂ ਚਲੋ ਪਹਿਲਾਂ ਹੋਈ, ਲੁੱਕ ਟੈਸਟ ਲਈ ਤਾਂ ਪਹਿਲਾਂ ਸਾਨੂੰ ਸੱਦ ਲੈਂਦੇ ਆ।
ਹੂੰ।
ਉਦੋਂ ਸਟਾਰਟਿੰਗ ਜਦੋਂ ਸ਼ੂਟਿੰਗ ਸ਼ੁਰੂ ਹੁੰਦੀ ਆ ਉਦੋਂ ਬਾਅਦ ਵਿੱਚ ਉਹ ਚੀਜ਼ਾਂ ਪਤਾ ਲੱਗਦੀਆਂ ਨੇ, ਜਦੋਂ ਹੌਲੀ ਹੌਲੀ ਸ਼ੂਟਿੰਗ ਸ਼ੁਰੂ ਹੋਈ, ਕੰਮ ਬ ਚੱਲੀ ਜਾਂਦਾ ਚੱਲੀ ਜਾਂਦਾ, ਫਿਰ ਪਤਾ ਲੱਗ ਜਾਂਦਾ ਕਿ ਪਹਿਲੇ ਦਿਨ ਔਖਾ ਬਹੁਤ ਹੁੰਦਾ, ਕਿ ਉਹਨਾਂ ਦਾ ਪਤਾ ਨਹੀਂ ਲੱਗਦਾ ਕਿ ਹਰੇਕ ਆਰਟਿਸਟ ਦੀ ਕਿੱਦਾਂ ਦੀ ਲੁੱਕ ਰੱਖਣੀ ਆਪਾਂ, ਕਿੱਦਾਂ ਕੀ ਕਰਨਾ।
ਹੂੰ। ਹੂੰ।
ਉਦੋਂ ਬਹੁਤ ਡਿਫੀਕਲਟ ਹੁੰਦਾ ਪਹਿਲੇ ਦਿਨ ਤਾਂ ਸੈੱਟ 'ਤੇ ਕੰਮ।
ਅੱਛਾ, ਜਿਹੜੇ ਨੌਜਵਾਨ ਕਹਿ ਦਿੰਦੇ ਨੇ ਕਿ ਪੰਜਾਬ 'ਚ ਕੋਈ ਕੰਮ ਹੈ ਨਹੀਂ, ਹਨਾ, ਵੀ ਕੀ ਕਰੀਏ ਅਸੀਂ, ਸਾਡੀ ਪੜ੍ਹਾਈ ਦਾ ਮੁੱਲ ਹੈ ਨਹੀਂ, ਤੁਸੀਂ ਕਿੰਨਾ ਪੜ੍ਹੇ ਹੋ?
ਹਾਂਜੀ, ਮੈਂ ਡਿਪਲੋਮਾ ਕੀਤਾ ਹੈ ਡੈਰੀ ਫਾਰਮਿੰਗ ਦਾ ਜੀ ਪਲੱਸ ਟੂ ਤੋਂ ਬਾਅਦ।
ਡੇਅਰੀ ਫਾਰਮਿੰਗ ਤੋਂ ਬਾਅਦ ਪੱਗ ਬੰਨ੍ਹ ਰਹੇ।
ਡੈਰੀ ਫਾਰਮਿੰਗ ਤੋਂ ਬਾਅਦ ਹੁਣ ਕਹਿੰਦੇ ਕਿ ਡੈਰੀ ਫਾਰਮਿੰਗ ਦਾ ਨਹੀਂ ਕਰਨਾ, ਮੈਂ ਕਿਹਾ ਜੀ ਹੁਣ ਠੀਕ ਹੈ ਜੀ, ਜਿੰਨਾ ਕੁ ਚਲਾਈ ਜਾਂਦਾ ਚੱਲੀ ਜਾਣ ਦਿਓ।
ਓਕੇ, ਉਹ ਉਹ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਕਿਵੇਂ ਤੁਸੀਂ ਕੰਮ ਕਰਨਾ ਹੈ, ਕਿਵੇਂ ਤੁਸੀਂ ਕਮਾਉਣਾ, ਕੀ ਜ਼ਰੀਆ ਹੋ ਸਕਦਾ?
ਜੇ ਆਪਾਂ ਹੁਣ ਕਹਿ ਦਿੰਦੇ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂ, ਹੈ ਨਹੀਂ, ਕੰਮ ਬਹੁਤ ਜ਼ਿਆਦਾ ਆ, ਬੰਦਾ ਕਰਨੇ ਵਾਲਾ ਚਾਹੀਦਾ।
ਹੂੰ। ਹੂੰ।
ਹੁਣ ਬੰਦਾ ਐਂ ਕਹਿੰਦਾ ਕਿ ਮੈਂ ਬੈੱਡ 'ਤੇ ਪਿਆ ਹਾਂ, ਮੈਨੂੰ ਉੱਥੇ ਬੈਠ ਕੇ ਸਾਰਾ ਕੁਛ, ਇੱਦਾਂ ਨਹੀਂ ਹੁੰਦਾ। ਕਮਰੇ ਦੇ ਵਿੱਚ ਬੰਦ ਤੁਸੀਂ ਇੱਦਾਂ, ਉਹਨੂੰ ਬਾਹਰ ਨਿਕਲਣਾ ਪੈਣਾ, ਕੱਢਣਾ ਪੈਣਾ ਤੁਹਾਨੂੰ ਬਾਹਰ। ਨਿਕਲ ਕੇ ਤੁਹਾਨੂੰ ਸਾਰਾ ਕੁਛ ਪਤਾ ਲੱਗੂਗਾ ਵੀ ਦੁਨੀਆਂਦਾਰੀ ਦੇ ਵਿੱਚ ਕੀ ਚੱਲੀ ਜਾਂਦਾ।
ਹੂੰ।
ਕਿ ਜੇ ਤੁਹਾਡਾ ਪੰਜਾਬ ਦੇ ਵਿੱਚ ਕੰਮ ਵਧੀਆ ਸੈੱਟ ਹੋਇਆ, ਤੁਸੀਂ ਬਾਹਰ ਨੂੰ ਨਾ ਭੱਜੋ, ਇੱਥੇ ਹੀ ਕੰਮ ਕਰਦੇ ਰਹੋ ਵਧੀਆ।
ਹੂੰ
ਕਿਉਂ ਇੱਥੇ ਵਾਲੀ ਲਾਈਫ ਅਤੇ ਬਾਹਰਲੀ ਲਾਈਫ ਦੇ ਵਿੱਚ ਡਿਫਰੈਂਸ ਬਹੁਤ ਹੈ। ਉਹ ਇੱਥੇ ਜੇ ਤੁਹਾਡਾ ਆਪਣਾ ਕੰਮ ਹੈ, ਜੇ ਤੁਸੀਂ ਉੱਥੇ ਜਾ ਕੇ ਕੰਮ ਕਰਨਾ, ਉੱਥੇ ਕਿਸੇ ਦੇ ਨੀਚੇ ਕੰਮ ਕਰਨਾ, ਇੱਥੇ ਤੁਸੀਂ ਆਪਣੇ ਆਪ ਕੰਮ ਦੇ ਰਾਜੇ ਹੋ।
ਹੂੰ
ਇੱਥੇ ਕਰਦੇ ਰਹੋ, ਵਧੀਆ ਇੱਥੇ ਚੱਲਦਾ, ਵਧੀਆ ਇੱਥੇ ਜਾਰੀ ਰੱਖੋ ਕੰਮ ਨੂੰ ਸਾਰੇ ਨੂੰ ਆਪਣੇ।
ਸਿਮਰਨ, ਗੱਲ ਕਰਕੇ ਬਹੁਤ ਵਧੀਆ ਲੱਗਿਆ।
Thank you ਜੀ ma'am, thank you.
Bollywood ਬਾਰੇ ਵੀ ਗੱਲਾਂ ਜਾਣ ਕੇ, ਬਾਲੀਵੁੱਡ ਬਾਰੇ ਵੀ ਗੱਲਾਂ ਜਾਣ ਕੇ ਮਜ਼ਾ ਆਇਆ ਤੁਹਾਡੇ ਨਾਲ ਗੱਲ ਕਰਕੇ।
Thank you ਜੀ। ਹਾਂਜੀ, thank you.
ਉਮੀਦ ਕਰਦੇ ਹਾਂ ਤੁਹਾਨੂੰ ਵੀ ਗੱਲਬਾਤ ਬਹੁਤ ਵਧੀਆ ਲੱਗੀ ਹੋਏਗੀ। ਗੱਲਬਾਤ ਵਧੀਆ ਲੱਗੀ ਤੇ ਕਮੈਂਟ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ। ਸੋ ਨੈਕਸਟ ਟਾਈਮ ਫਿਰ ਕਿਸੇ ਵਧੀਆ ਪਰਸਨੈਲਿਟੀ ਨਾਲ ਤੁਹਾਨੂੰ ਮਿਲਾਵਾਂਗੇ। ਤਦ ਤੱਕ ਲਈ ਧੰਨਵਾਦ।
Thank you.
Thank you so much.